ਲਾਡੀ,
ਕਾਲਾ।
ਓ ਲਾਡੀ।
ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ। ਭਾਬੀ, ਫੁੱਫੜਾ ਆਪਣਾ।
ਅੱਛਾ, ਸਤਿ ਸ਼੍ਰੀ ਅਕਾਲ ਫਰੀ।
ਸਤਿ ਸ੍ਰੀ ਅਕਾਲ, ਹੋ ਠੀਕ ਹੈ?
ਹਾਂਜੀ ਹਾਂਜੀ, ਵਧੀਆ। ਉਹ ਬੈਠ ਜਾਓ ਵੀਰੇ ਅੰਦਰ, ਮੈਂ ਪਾਣੀ ਲੈ ਕੇ ਆਉਣੀ ਤੁਹਾਡੇ।
ਠੀਕ ਹੈ, ਜਾ ਕੋਈ ਨਹੀਂ ਭਾਈ ਨੇ, ਆ ਜਾ ਫੁੱਫੜਾ, ਇੱਧਰ ਆ ਜਾ।
ਆ ਜਾਓ, ਬਹਿ ਜਾਓ ਫਰੀ।
ਬਹਿ ਗਏ, ਬਹਿ ਗਏ। ਹਾਂ, ਇਹ ਕੌਣ ਤੀ ਕਾਲਿਆ ਉਹ ਕੁੜੀ?
ਇਹ ਫੁੱਫੜਾ ਲਾਡੀ ਦੀ ਘਰ ਵਾਲੀ ਆ, ਮਨਿੰਦਰ ਹੈ।
ਅੱਛਾ, ਦੇਖ ਲੈ ਕਿ ਮੈਂ ਚਾੜੀਆਂ ਨੇ ਚਿਪਸਾਂ ਹੈ, ਕਿੱਡਾ ਬਣਾਤਾ ਮਹਿਲ ਮੇਰੇ ਸਾਲਿਆਂ ਨੇ।
ਬਾਹਲੇ ਰੁਪਈਏ ਲਾਏ ਆ ਕੋਠੀ ਤੇ। ਹੈ
ਤੇਰੇ ਹੀ ਲੱਗੇ ਹੋਏ ਨੇ, ਪਰ ਤੈਨੂੰ ਪਤਾ ਨਹੀਂ ਹੈ।
ਤਾਂ ਗੱਲ ਤੇਰੀ ਸਿਆਣੀ ਆ ਫੁੱਫੜਾ ਹੈ।
ਤੂੰ ਕੰਨਾਂ 'ਚ ਮੁਰਕੀਆਂ ਪਵਾਈ ਗਿਆ, ਇਹ ਇੱਥੇ ਇੱਟਾਂ ਲਾਈ ਗਏ ਨੇ, ਚਿਪਸਾਂ ਲਾਈ ਗਏ ਨੇ।
ਉਹ ਫਿਰ ਮੈਨੂੰ ਤਾਂ ਪਤਾ ਹੀ ਨਹੀਂ ਸੀ ਜਿਹੜਾ ਕੋਈ ਤੂੰ ਮੈਨੂੰ ਦੱਸਿਆ ਹੈ। ਮੇਰੇ ਤਾਂ ਅੱਜ ਕੰਨ ਖੁੱਲੇ, ਅੱਖਾਂ ਅੱਜ ਖੁੱਲੀਆਂ ਮੇਰੀਆਂ ਤਾਂ।
ਹਾਂ, ਮੇਰੀ ਗੱਲ ਸੁਣ, ਇਹ ਕੁੜੀ ਨੂੰ ਨਾ ਬੜੀ ਸੂਹ ਦੇ ਦੀ।
ਉਹ ਨਹੀਂ ਨਹੀਂ, ਇਹ ਤਾਂ ਬਹੁਤ ਚੰਗੀ ਆ ਵਿਚਾਰੀ।
ਅੱਛਾ,
ਇਹ ਆਪਣਾ ਬਾਪੂ ਦਾ ਲਿਹਾਜੀ ਨਹੀਂ ਸੀ ਕਿੱਕਰ ਸਿੰਘ, ਉਹਦੀ ਕੁੜੀ ਆ ਇਹ।
ਹਾਂ, ਅੱਛਾ, ਲੈ ਫੇਰ ਉਹ ਮਿਲਣ ਦੇ ਕੋਈ ਨਾ, ਮੈਂ ਕਰਦਾ ਗੱਲ।
ਹਾਂ ਹਾਂ ਹਾਂ,
ਲੈ ਦੇਖ ਲੈ, ਮੈਨੂੰ ਭਾਈ ਇਹਦਾ ਪਿਓ ਉੱਥੇ ਮਿਲਦਾ ਹੁੰਦਾ, ਮੰਡੀਆਂ ਤੇ ਜਾਂਦੇ ਹੁੰਦੇ ਸੀ।
ਆ ਲਓ ਫੁੱਫੜੀ ਪਾਣੀ।
ਲੈ ਭਾਈ, ਭਾਈ ਕਿੱਕਰ ਦੀ ਕੁੜੀਆਂ ਕੁੜੀਏ ਤੂੰ?
ਹਾਂਜੀ ਫੁੱਫੜੀ।
ਅੱਛਾ, ਲੈ ਮੈਨੂੰ ਤਾਂ ਲੈ ਪਹਿਲਾਂ ਪਤਾ ਹੀ ਨਹੀਂ ਲੱਗਿਆ। ਨਾ ਹੋ ਗਿਆ ਮਲ ਤੇਰਾ?
ਮਨਿੰਦਰੀ।
ਨਮਿੰਦਰ, ਲੈ ਇਹ ਹੈ
ਮਨਿੰਦਰੀ। ਮਨਿੰਦਰੀ।
ਔਖਾ ਜਿਹਾ। ਚੱਲ ਚੱਲ ਕੋਈ ਨਾ, ਜਿਹੜਾ ਮਰਜ਼ੀ ਹੋਵੇ। ਤੇਰਾ ਬਾਪੂ ਭਾਈ ਸਾਨੂੰ ਡੰਗਰਾਂ ਦੀ ਮੰਡੀ ਤੇ ਮਿਲਦਾ ਹੁੰਦਾ।
ਅੱਛਾ।
ਹੋਰ ਡੱਬ ਵਾਲੀ ਫਤਿਹਾਬਾਦ, ਉਹ ਵੀ ਵਪਾਰ ਵਪੂਰ ਕਰਨ ਦਾ ਸ਼ੌਂਕੀ ਸੀ ਨਾ।
ਹਾਂਜੀ ਹਾਂਜੀ, ਸਾਨੂੰ ਤਾਂ ਪਤਾ ਹੀ ਨਹੀਂ ਫੁੱਫੜ ਜੀ, ਨਾ ਤੁਸੀਂ ਕਦੇ ਆਏ ਤੁਸੀਂ।
ਹਾਂ, ਔਰ ਬਸ ਜਿਉਂਦੇ ਜੀਆਂ ਦੇ ਗੁੱਸੇ ਗਿੱਲੇ ਹੁੰਦੇ ਨੇ ਭਾਈ। ਫਿਰ ਹੁਣ ਤੈਨੂੰ ਪਤਾ ਹੈ ਮੂੰਹ ਮੋਟਾ ਜਿਹਾ ਕਿਹੜਾ ਹੋਊਗਾ ਤੇ ਫਿਰ ਬਸ ਜੱਗ ਜੀ ਮੰਨ ਗਿਆ, ਮਾਂ ਚੱਲ ਕੀ ਕਰੂੰ ਜਦੋਂ ਤੁਹਾਡੀ ਭੂਆ ਨਹੀਂ ਰਹੀ ਹੈ।
ਚਲੋ ਕੋਈ ਨਾ ਫੁੱਫੜ ਜੀ, ਫਿਰ ਕੀ ਹੁੰਦਾ, ਆਉਣਾ ਜਾਣਾ ਤਾਂ ਹੈਗਾ, ਰਿਸ਼ਤੇਦਾਰੀ ਵਰਤਣ ਨਾਲ ਹੀ ਹੁੰਦੀ ਆ।
ਹਾਂ,
ਹੈ ਨਹੀਂ ਭਾਬੀ ਘਰੇ ਕੋਈ?
ਨਾ ਹੈ ਨਹੀਂ ਅੱਜ।
ਪਾਣੀ ਬਾਹਲਾ ਠੰਡਾ ਲਿਆ ਤਾ ਭਾਈ।
ਕਿੱਧਰ ਗਿਆ ਲਾਡੀ?
ਲਾਡੀ ਦੇ ਪਤਾ ਨਹੀਂ ਕੰਮ ਗਿਆ ਬਾਹਰ। ਦੂਜਾ ਲਿਆਉਣੀ ਹੋ?
ਨਾ ਨਾ, ਬਸ ਭਾਈ। ਹੋਰ ਭਾਈ ਪੇਕੇ ਠੀਕ ਨੇ ਤੇਰੇ?
ਬਸ ਕੀ ਦੱਸੀਏ ਫੁੱਫੜ ਜੀ, ਠੀਕ ਹੀ ਆ ਬਸ।
ਹੈ ਇਹ ਵੀ ਮੂੰਹ ਜਿਹਾ ਲਮਕਾਈ ਬੈਠੇ ਕਾਲਿਆ, ਕੀ ਹੋ ਗਿਆ?
ਉਹ ਫੁੱਫੜਾ ਪਤਾ ਨਹੀਂ ਕਿਹਨੇ ਫਸਾਇਆ ਕਿਹਨੇ ਨਾ ਇਹਦੇ ਬਾਪੂ ਨੂੰ ਹੈ।
ਹਾਂ,
ਕੋਈ ਤੀਵੀਂ ਤੂਮੀ ਦਾ ਚੱਕਰ ਪਾ ਕੇ ਫਸਾਤਾ, ਉਹਦਾ ਵਿਚਾਰਾ ਜੇਲ੍ਹ 'ਚ ਬੈਠਾ ਹੈ।
ਕਿੱਕਰ ਦੇ ਕਿੱਕਰ ਦਾ
ਤੇ ਹੋਰ ਉਹ ਤੈਨੂੰ ਤਾਂ ਪਤਾ ਹੀ ਆ ਹੈ, ਉਹਦੀ ਤਾਂ ਕੋਈ ਸਹੁੰ ਨਹੀਂ ਖਾਂਦਾ ਪਿੰਡ 'ਚ।
ਉਹਦਾ ਬੰਦਾ ਇੱਕ ਨੰਬਰ ਆ ਯਾਰ, ਇੱਕ ਨੰਬਰ ਬੰਦਾ ਉਹਦਾ। ਮੇਰੇ ਨਾਲ ਤਾਂ ਬਹੁਤ ਟਾਈਮ ਅਸੀਂ ਮੰਡੀਆਂ 'ਚ ਵਗ ਜਾਂਦੇ, ਹਫਤਾ ਹਫਤਾ ਇਕੱਠੇ ਹੀ ਰਹਿੰਦੇ ਸੀ ਲੱਲਾ ਸਾਹਿਬ।
ਓਏ ਉਹੀ ਤਾਂ ਗੱਲ ਆ। ਬਾਕੀ ਹੋਰ ਗੱਲ ਆ ਫੁੱਫੜਾ, ਲਾਡੀ ਵਰਗਿਆਂ ਨੇ ਮਗਰ ਪੈਰ ਬਾਹੀ ਵੀ ਨਹੀਂ ਕਰੀ, ਮਗਰ ਵੀ ਨਹੀਂ ਗਿਆ ਕੋਈ।
ਹਾਂ, ਇਹ ਤਾਂ ਗਾਉਂਦੇ ਯਾਰ ਨੇ ਯਾਰ, ਤੈਨੂੰ ਮੈਂ ਪਹਿਲਾਂ ਕੀ ਕਹਿ ਕੇ ਹਟਿਆ ਕਿ ਨਹੀਂ?
ਬਸ ਹੈ,
ਇਹ ਤਾਂ ਕਹਿੰਦਾ ਖਾਣ ਪੀਣ ਨੂੰ ਬਾਂਦਰੀ, ਡੰਡੇ ਖਾਣ ਨੂੰ ਰਿੱਛ, ਉਹ ਕੰਮ ਹੈ ਕਾਲਿਆ।
ਬਸ ਬਸ ਗੱਲ ਸਹੀ ਆ।
ਫੁੱਫੜ ਜੀ, ਮੇਰਾ ਬਾਪੂ ਇਹੋ ਜਿਹਾ ਹੈ ਹੀ ਨਹੀਂਗਾ।
ਮੈਨੂੰ ਪਤਾ ਹੈ ਮੱਲਾ, ਤੂੰ ਤਾਂ ਹਜੇ ਘੱਟ ਜਾਣਨੀ, ਚਾਹੇ ਤੇਰਾ ਪਿਓ ਹੀ ਆ, ਮੈਂ ਬਹੁਤ ਜਾਣਦਾ। ਖਰ ਉਹਨੂੰ ਮਿਲਿਆ ਨਹੀਂ ਮੈਂ ਜਦੋਂ ਹੁਣ ਬਾਹਰ ਬੂਹਰ ਕਦੋਂ ਆਊਗਾ?
ਪਤਾ ਨਹੀਂ, ਵੀਰੇ ਨਾਲ ਗੱਲ ਕੀਤੀ ਸੀ, ਕੋਈ ਵਕੀਲ ਕੀਤਾ ਹੋਇਆ, ਹਜੇ ਤਾਂ ਮੁਲਾਕਾਤ ਵੀ ਨਹੀਂ ਕਰਾਈ ਤੇ ਨਾ ਬਾਪੂ ਮੁਲਾਕਾਤ ਕਰਦਾ ਸ਼ਰਮ ਦਾ ਮਾਰਾ।
ਅੱਛਾ ਬਈ ਜੇਬ ਮੰਨਦਾ ਹੈ ਬੰਦਾ, ਖੈਰ ਅਣਖੀ ਆ ਉਹ, ਮੈਨੂੰ ਬਸਰਮਗੀ ਮੰਨ ਗਿਆ।
ਬਸ਼ਰਮੀ ਮੰਨ ਗਿਆ। ਹੂੰ
ਚੱਲ ਬੰਦਾ ਤਾਂ ਖੈਰ ਕੋਈ ਗੱਲ ਨਹੀਂ, ਮੈਨੂੰ ਉਹਦਾ ਨੰਬਰ ਦੇਈ ਚਾਹੇ ਕਾਲਿਆ ਆਪਣਾ ਨੰਬਰ ਦੇ ਦੇ ਕੁੜੀ ਨੂੰ।
ਆਪਾਂ ਚੱਲ ਕੇ ਆਵਾਂਗੇ ਉੱਥੇ, ਨਾਲੇ ਮਿਲ ਆਵਾਂਗੇ ਉਹਨੂੰ,
ਮੈਂ ਤਾਂ ਹਾਂ
ਜੇਲ੍ਹ ਚ
ਚਾਚੇ ਨੂੰ, ਬਾਪੂ ਨੂੰ, ਇਹਦੇ ਨੂੰ।
ਹੈ ਵੀਰੇ, ਸਾਡੇ ਨਾਲ ਤਾਂ ਨਹੀਂ ਮੁਲਾਕਾਤ ਕਰਦਾ ਬਾਪੂ, ਮੰਮੀ ਦਾ ਵੀ ਰੋਜ਼ ਫੋਨ ਆਉਂਦਾ।
ਮਿਲਿਆ ਵਾਂਗੇ।
ਤੁਸੀਂ ਵਗ ਜਾਓ, ਨਾਲੇ ਫੁੱਫੜ ਨੂੰ ਲੈ ਜਾਓ, ਇਹਨਾਂ ਨੂੰ ਤਾਂ ਸਾਰੇ।
ਜਦੋਂ ਉਹਦਾ ਹੁਣ ਫੋਨ ਆਇਆ ਉਹਨੂੰ ਐਂ ਕਹਿੰਦੀ ਫੁੱਫੜ ਆਇਆ ਸੀਗਾ, ਠੀਕ ਹੈ।
ਹਾਂ ਠੀਕ ਹੈ, ਠੀਕ ਹੈ।
ਹਾਂ ਬਲਕੌਰ ਫੁੱਫੜ ਆਇਆ ਸੀ ਕਹਿੰਦੇ, ਆਪ ਹੀ ਕਹੇ ਵੀ ਹਾਂ ਲੈ ਕੇ ਆਓ।
ਹੋਰ ਫੁੱਫੜ ਜੀ? ਠੀਕ ਹੈ ਫੁੱਫੜ ਜੀ।
ਹਾਂ
ਭਾਬੀ ਇੱਥੇ ਗੱਲ ਕਰਨ ਆਏ ਸੀ, ਫਿਰ ਹੁਣ ਕੋਈ ਘਰੇ ਹੀ ਨਹੀਂ ਹੈ।
ਕੀ ਗੱਲ ਹੋ ਗਈ ਵੀਰੇ, ਕੀ ਗੱਲ ਕਰਨ ਆਏ ਸੀ?
ਪਾਣੀ ਆ ਪੀ ਲੈ,
ਉਹ ਗੱਲ ਤਾਂ ਕੀ ਕਰਨੀ ਆ, ਮੈਂ ਤਾਂ ਐਂ ਕਹਿੰਦਾ ਸੀ, ਮੈਂ ਕਿਹਾ ਜੇ ਲਾਡੀ ਟੱਕਰ ਜਾਂਦਾ ਤਾਂ ਚੱਲ ਉਹਦੇ ਨਾਲ ਗੱਲ ਕਰ ਲੈਂਦਾ।
ਹਾਂ ਹਾਂ।
ਆ ਜ਼ਮੀਨ ਦਾ ਹੀ ਕਹਿੰਦਾ ਸੀ, ਮੈਂ ਕਿਹਾ ਜੀ ਭਾਈ ਅੱਧੀ ਜ਼ਮੀਨ ਛੱਡੋ ਮੇਰੀ ਤਾਂ।
ਕੋਈ ਨਹੀਂ ਕਰਦੇ ਹਿਸਾਬ ਨਾਲ ਗੱਲ, ਲਾਡੀ ਨਾਲ ਹੀ ਕਰਾਂਗੇ ਗੱਲ, ਇਹਦੇ ਨਾਲ ਤੇਰੇ ਨਾਲ ਕੀ ਗੱਲ ਕਰੀ, ਤਾਂ ਪਹਿਲੀ ਵਕਤ ਪਿਆ ਪਿਆ ਜਵਾਕਾਂ ਤੇ।
ਨਾ ਫਿਰ ਨਾ ਹੈ ਨੀ ਗੀ ਘਰੇ, ਜੇ ਤਾਂ ਹੁੰਦੇ ਫਿਰ ਤਾਂ ਗੱਲ ਕਰ ਲੈਂਦੇ। ਉਂਝ ਜੇ ਗੱਲ ਕਰਨੀ ਇੱਧਰ ਬਾੜੇ ਬੁੜੇ ਚ ਦੇਖਿਓ, ਗਏ ਤਾਂ ਬਾਹਰ ਹੀ ਆ ਪਿੰਡ 'ਚ ਹੀ।
ਬਾੜੇ ਚ ਹੁਣ ਉਹ ਕਿਹੜਾ ਪਾਥੀਆਂ ਪੱਤਦਾ ਹੋਊਗਾ, ਹੈ ਦੇਖ ਬਾੜੇ ਚ ਕੀ ਕਰਦਾ ਤਾਂ ਹੂੰ
ਉਹ ਨਹੀਂ ਨਹੀਂ, ਕਈ ਉਹਦੇ ਯਾਰ ਦੋਸਤ ਆਏ ਨੇ ਉੱਧਰ ਬੈਠ ਜਾਂਦੇ ਆ ਫਿਰ।
ਚੱਲ ਕੋਈ ਨਹੀਂ, ਤੂੰ ਸੁਨੇਹਾ ਲਾ ਦੀ ਭਾਬੀ ਇੱਕ ਵਾਰੀ ਹੈ।
ਬਾੜੇ ਚ ਬਹਿੰਦਾ ਕਰਦੇ ਯਾਰ, ਬਾੜੇ ਚ ਬਹਿੰਦਾ ਉਹ,
ਕੋਈ ਗੱਲ ਨਹੀਂ।
ਉਹ ਬੜਾ ਤੈਨੂੰ ਪਤਾ ਹੀ ਆ, ਜਦੋਂ ਘਰੇ ਤਾਂ ਕਿਸੇ ਨੂੰ ਮੂੰਹ ਬੋਲਣਾ ਨਹੀਂ, ਐ ਤੁਰਿਆ ਫਿਰਦਾ ਟਲਦਾ ਹੈ।
ਸਹੀ ਗੱਲ। ਚੱਲ ਕੋਈ ਨਹੀਂ, ਉਹੀ ਮਿਲ ਲਾਂਗੇ ਮੰਨ ਲਓ ਉਹਨੂੰ, ਤੂੰ ਨਾ ਦਿੱਕਤ ਮੰਨ ਗੱਲ ਦੀ। ਔਰ ਚੱਲ ਫਿਰ ਚੱਲੀਏ ਕਾਲੇ
ਹਾਂ ਫਿਰ ਹੁਣ ਤਾਂ
ਉਹ ਫੁੱਫੜ ਜੀ ਅੱਜ ਤਾਂ ਰਹੋ ਤੁਸੀਂ, ਮਸਾਂ ਤਾਂ ਆਏ ਤੁਸੀਂ।
ਨਾ ਇੱਧਰ ਹੀ ਆਵੇਂ ਕਾਲੇ ਕਿ ਨਹੀਂ ਆ ਪੁੱਤ।
ਉਧਰ ਹੀ ਆਪਣੇ ਬੰਨੀ ਹੈ।
ਹਾਂ
ਓਹੋ ਫਿਰ ਕੀ ਹੁੰਦਾ, ਉੱਧਰ ਤਾਂ ਹੈਗੇ ਪਰ ਤੁਸੀਂ ਇੱਧਰ ਰਹੋ ਸਾਡੇ ਕੋਲ ਅੱਜ।
ਮੈਂ ਮਾੜਾ ਜਿਹਾ ਡੰਗਰ ਬੱਚੇ ਦਾ ਕਰਦਾ ਫਿਰਦਾ, ਮੈਂ ਇਸ ਦੇਖੀ ਦੀ ਪਿੰਡ ਚ ਕਾਲਾ ਦਬਾਉਂਦਾ ਫਿਰਦਾ, ਮਾਂ ਚੱਲ ਤਾਂ ਲੰਘਦੇ ਜਾਂਦੇ ਦੀ, ਮਾਂ ਚੱਲ ਘਰੇ ਗੱਲ ਕਰ ਲਈਏ।
ਹਾਂ ਤੁਸੀਂ ਐਂ ਦੇਖੋ ਨਾ ਵਿਆਹ ਤੇ ਆਏ, ਮੈਂ ਤਾਂ ਪਹਿਲੀ ਵਾਰ ਹੀ ਦੇਖਿਆ ਤੁਹਾਨੂੰ ਹੁਣ।
ਹੋਰ ਉਹ ਬਸ ਫੇਰ ਉਹੀ ਗੱਲ ਆ ਗਈ ਭਾਈ, ਹੁਣ ਬਾਰ-ਬਾਰ ਕਾਹਨੂੰ ਕਹਾਉਣੀ ਐ।
ਚਲ ਕੋਈ ਹੁਣ ਆ ਜਾਇਆ ਕਰੋ ਫੁੱਫੜ ਜੀ, ਗੇੜਾ ਮਾਰ ਜਾਇਆ ਕਰੋ ਸਾਡੇ ਕੋਲ ਹੈ।
ਹਾਂ ਹਾਂ ਕੋਈ ਨੀ, ਹੁਣ ਤਾਂ ਇੱਥੇ ਹੀ ਰਹੂੰ ਜਿੰਨਾ ਚਿਰ ਕੰਮ ਨਹੀਂ ਹੁੰਦਾ।
ਹਾਂ ਹੁਣ ਤਾਂ ਇੱਥੇ ਆ ਭਾਬੀ ਹੈ।
ਹਾਂ ਆਹੋ ਆਹੋ ਠੀਕ ਹੈ।
ਅਸੀਂ ਤੁਹਾਡੇ ਜਵਾਕ ਆ, ਹੋਰ ਕਿਹਨੇ ਵਰਤਣਾ ਸੀ ਹੈ।
ਹਾਂ
ਚਲੋ ਹੌਸਲਾ ਹੀ ਹੁੰਦਾ ਵੱਡੇ ਬੰਦੇ ਦਾ ਤਾਂ।
ਹਾਂ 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 ਤੇਰੀ ਬੀਬੀ ਨੂੰ ਵੀ ਕਹੀ ਕਹਿੰਦੇ ਵੀ ਸਾਡਾ ਫੁੱਫੜ ਆਇਆ ਸੀ, ਉਹ ਤਾਂ ਮੇਰੀ ਭਰਜਾਈਆਂ ਦੇ ਥਾਂ ਲੱਗਦੀ ਆ ਮੰਨ ਲਓ ਉਹ।
ਹਾਂ ਹਾਂ ਹਾਂ,
ਹਾਂ ਖੈਰ ਆਪਣੀ ਮਾਮਾ ਵਰਗੀ ਆਪਾਂ ਤਾਂ ਕਹਿੰਦੇ ਆ ਕਾਲੇ।
ਕੋਈ ਗੱਲ ਨਹੀਂ ਫੁੱਫੜ ਜੀ, ਉਹ ਨਾ ਗਏ ਹੋਏ ਆ ਕਿਤੇ ਕੰਮ ਬਾਹਰ ਗਰਾਂ ਤੇ ਆ ਜਾਣਗੇ 2 ਕੁ ਦਿਨਾਂ ਤੱਕ, ਕੋਈ ਗੱਲ ਨਹੀਂ ਦੱਸ ਦਾਂਗੇ ਉਹਨਾਂ ਨੂੰ।
ਅੱਛਾ ਅੱਛਾ ਹਾਂ ਨਾ ਤੇਰੀ ਪੇਕੇ ਸੱਚ ਨੂੰ ਕਹਿਣਾ, ਪੇਕੇ ਬੀਬੀ ਨੂੰ।
ਬਸ
ਅੱਛਾ ਅੱਛਾ, ਹਾਂ ਹਾਂ ਕੋਈ ਗੱਲ ਨਹੀਂ, ਹਾਂ ਹਾਂ ਕੋਈ ਦੱਸ ਦੂੰਗੀ ਫੁੱਫੜ ਜੀ ਮੈਂ।
ਹਾਂ ਉਹ ਤਾਂ ਜਾਣਦੇ ਨੇ ਮੈਨੂੰ। ਹਾਂ ਤੇਰੇ ਪਿਓ ਦੇ ਮਕਲਾਬੇ ਨੂੰ ਮੈਂ 3-4 ਦਿਨ ਉੱਥੇ ਹੀ ਰਿਹਾ ਪੁੱਤ।
ਅੱਛਾ ਫਿਰ ਤੁਹਾਡੀ ਤਾਂ ਯਾਰੀ ਦੋਸਤੀ ਸੀ ਨਾ।
ਹੋਰ ਇਹ ਤਾਂ ਹੁਣ ਬਸ ਹੁਣ ਟਾਈਮ ਨਹੀਂ ਲੱਗਦਾ। ਹੋਰ ਚੱਲ ਉਹਨੂੰ ਲਾਈ ਸੁਨੇਹਾ, ਇਹਦਾ ਰਿਸ਼ਤੇਦਾਰੀ ਨਿਕਲਦੀ
ਹਾਂ
ਮੇਰੀ ਗੱਲ
ਕਾਲਿਆ।
ਹਮ,
ਸੁਣ ਭਾਬੀ, ਮਾੜਾ ਜਿਹਾ ਹੁਣ ਕਹੇ ਨਹੀਂ ਲਾਡੀ ਨੂੰ ਵੀ ਤੇ ਲਾਡੀ ਦੀ ਮਾਂ ਨੂੰ ਵੀ, ਕਹ ਫੁੱਫੜ ਤੇ ਕਾਲਾ ਹੁਣ ਤਾਂ ਆਉਂਦੇ ਜਾਂਦੇ ਰਹਿਣਗੇ ਹੰਗਾ, ਕੋਈ ਥੋੜਾ
ਹਮ, ਹਾਂ
ਹਾਂ
ਜਿਹਾ ਹਿਸਾਬ ਕਿਤਾਬ ਰਹਿੰਦਾ ਸਾਡਾ ਹੈ, ਹੁਣ ਤਾਂ ਕਰ ਉਹ ਬੜਾ ਕਰਕੇ ਹੁਣ ਤਾਂ ਹੱਕ ਬਣਦਾ ਕਰਨ ਹੈ।
ਆਹੋ ਹੱਕ ਬਣਦਾ ਹੈ ਭਾਈ ਇੱਕ ਤਰ੍ਹਾਂ ਉਹਨਾਂ ਨੂੰ ਹੋਰ ਵੀ ਲੈ ਦੀ, ਜੇ ਸਾਡੇ ਨਾਲ ਆਏ ਨਮੇੜਨੀ ਆਏ ਨਮੇੜ ਲੈ, ਜੇ 10 ਬੰਦੇ ਬੁਲਾ ਕੇ ਨਮੇੜਨੀ ਬੁਲਾ ਕੇ।
ਬਸ
ਗੱਲ ਕੀ ਹੋ ਗਈ?
ਗੱਲ ਉਹ ਸਾਰੀ ਤੈਨੂੰ ਆਪੀ ਦੱਸ ਦੂ, ਉਹਨੂੰ ਕਿਹੜਾ ਕਹਿਦੀ।
ਬਸ
ਅਸਲ ਮੈਂ ਲਾਡੀ ਨੂੰ ਨਾ ਕਹੀਂ, ਲਾਡੀ ਦੀ ਮਾਂ ਨੂੰ ਕਹੀਂ, ਉਹ ਸਾਰੀ ਰਮਜਾਂ ਪੜ ਲੂ।
ਬਸ ਬਸ ਲਾਡੀ ਤੱਕ ਤਾਂ ਇੰਨਾ ਕੁ ਸੁਨੇਹਾ ਲਾ ਦੀ ਵੀ ਜ਼ਮੀਨ ਕਹਿੰਦਾ ਸੀ ਬਾਈ, ਵੀ ਆਪਦੀ ਅੱਧੀ ਹੜਾ ਕੇ ਛੱਡੂਗਾ ਹੁਣ ਹੰਗਾ।
ਹਾਂ ਹਾਂ
ਵੀਰੇ, ਮੈਂ ਤਾਂ ਐਂ ਕਹਿੰਦੀ ਸੀ, ਸਾਰਾ ਕੁਝ ਠੀਕ ਤਾਂ ਚੱਲੀ ਜਾਂਦਾ, ਕਿਉਂ ਹੁਣ ਦੁਬਾਰੇ?
ਉਹ ਠੀਕ ਤਾਂ ਭਾਈ ਤੁਹਾਡਾ ਚੱਲੀ ਜਾਂਦਾ, ਇਹ ਤਾਂ ਘਰ ਮੂੰਹ ਤਾਂ ਵੱਜਿਆ ਪਿਆ ਜਵਾਕ ਦਾ, ਠੀਕ ਤਾਂ ਤੁਹਾਡਾ ਆਪੀ ਚੱਲੀ ਜਾਂਦਾ, ਤੁਹਾਨੂੰ ਵਧੀਆ ਖਾਣ ਨੂੰ ਮਿਲ ਜਾਂਦਾ। ਚੱਲ ਤੂੰ ਵੀ ਹੁਣ ਫਸੀ ਹੋਈ ਹੈ ਭਾਈ, ਮੈਂ ਤਾਂ ਤੈਨੂੰ ਕਰਾਂ ਮਾੜਾ ਚੰਗਾ ਬੋਲ ਸਕਦਾ ਨਹੀਂ, ਕਿਉਂ ਤੇਰੀ ਕੋਈ ਵਾਹ ਨਹੀਂ ਚੱਲਦੀ।
ਚਲ ਵੀਰੇ, ਉਹ ਤਾਂ ਹੈ, ਤੁਹਾਡਾ ਹੱਕ ਜਿਹੜਾ ਹੈਗਾ, ਹੱਕ ਤਾਂ ਚੱਲ ਲੈਣਾ ਚਾਹੀਦਾ।
ਹਾਂ
ਚਲੋ ਬੜੇ ਹਿਸਾਬ ਜੀ ਨਾਲ ਗੱਲ ਕਰ ਲਿਓ, ਮਸਾਂ ਤਾਂ ਆਪਣੇ ਰਿਸ਼ਤੇ ਠੀਕ ਹੋਏ ਆ ਨਾ।
ਹਾਂ,
ਮੈਂ ਵੀ
ਨਾ ਨਾ, ਆਪਾਂ ਲੜਨ ਵਾਲਾ ਤਾਂ ਪੁੱਤ ਮੈਂ ਵੀ ਹੈ ਨਹੀਂ ਨਾ, ਮੈਂ ਲੜਾਈਆਂ 'ਚ ਕਿਸੇ ਨੇ ਕੀ ਕੱਢਿਆ, ਕਲੇਸ਼ ਦਾ ਤਾਂ ਮੂੰਹ ਕਾਲਾ ਕਿ ਨਹੀਂ ਕਾਲਾ।
ਉਹ ਦੇਖ ਲੈ ਫੁੱਫੜਾ, ਇਹ ਤਾਂ ਕਹਿੰਦੀ ਆਪਣੇ ਮਸਾਂ ਰਿਸ਼ਤੇ ਠੀਕ ਹੋਏ ਆ ਹੈ, ਤੇ ਆਪਾਂ ਵੀ ਹੁਣ ਤਾਂ ਰਿਸ਼ਤਿਆਂ ਮਾਰੀ ਆਉਣੇ ਆ ਆਪਾਂ ਵੀ ਤਾਂ ਹੈ, ਕੁਛ ਰਿਸ਼ਤੇ ਆਪਣੇ ਵੀ ਸੀ ਹੈ।
ਹਾਂ ਹਾਂ, ਉਹ ਫਿਰ ਸਹੀ ਗੱਲ ਹੈ, ਹੈਗੇ ਤੀ ਹੈਗੇ ਤੇ ਇਹਨੂੰ ਤਾਂ ਜਵਾਕੜੀ ਨੂੰ ਕੀ ਪਤਾ ਹੈ।
ਹਾਂ
ਹਾਂ ਚੱਲ ਫਿਰ, ਚੱਲ ਕਾਹਨੂੰ,
ਚਲੋ ਕੋਈ ਨਾ ਵੀਰੇ,
ਹਾਂ, ਚੱਲ ਫਿਰ ਚੱਲ, ਹਾਂ ਚੱਲ।
ਠੀਕ ਹੈ। ਹੋਰ
ਮੈਂ ਗੱਲ ਹੋਰ ਕਰਨੀ ਸੀ ਵੀਰੇ ਤੇਰੇ ਨਾਲ। ਬੁਲਬੁਲ ਦਾ ਫੋਨ ਆਇਆ ਸੀਗਾ ਇਹਨੂੰ, ਲਾਡੀ ਨੂੰ, ਤੇ ਇਹਨੂੰ ਬਾਹਰ ਬੁਲਾ ਕੇ ਮਿਲ ਕੇ ਗਈ ਇਹਨੂੰ। ਕਹਿੰਦੀ ਇਹ ਸਾਰੀ ਗਲਤੀ ਇਹਨਾਂ ਦੀ ਹੈ, ਮੇਰੇ ਕੋਲ ਸਬੂਤ ਪਏ ਆ। ਮੈਨੂੰ ਲੱਗਦਾ ਫੇਰ ਉਹਨਾਂ ਦੀਆਂ ਗੱਲਾਂ 'ਚ ਨਾ ਆ ਜਾਏ ਇਹ।
ਚੱਲ ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਉਹ ਆਪਾਂ ਦੇਖਦੇ ਆ ਭਾਬੀ ਹੈ ਕਿਰਾ ਹੁਣ ਆਹ ਗੱਲ ਆਪਾਂ ਆਹ ਸੁਲਝਾ ਅੱਗੇ ਹੈ।
ਕੀ ਹੋ ਗਿਆ, ਕੀ ਹੋ ਗਿਆ?
ਠੀਕ ਹੈ ਵੀਰੇ, ਚਾਹ ਤਾਂ ਪੀ ਜਾਂਦੇ ਤੁਸੀਂ?
ਹਾਂ ਚੱਲ ਚੰਗਾ, ਨਾ ਨਾ ਬਸ ਕੋਈ ਨਹੀਂ ਚਾਹ।
ਫੁੱਫੜ ਜੀ, ਚਾਹ ਤਾਂ ਪੀ ਜਾਓ।
ਨਾ ਕੀ ਹੋ ਗਿਆ, ਪੈਰ ਦੇ ਨਾਲ ਕਿਉਂ ਮਲ ਗਈ ਗੱਲ ਤੂੰ
ਉਹ ਫੁੱਫੜਾ ਆ ਜਾ, ਤੈਨੂੰ ਮੈਂ ਦੱਸੂ ਜਾਂਦਾ ਸਾਰੀ ਗੱਲ ਦੱਸੂ ਤੈਨੂੰ ਮੈਂ, ਆ ਜਾ।
ਹੈਂ?
ਫੁੱਫੜ ਜੀ, ਰੋਟੀ ਬਣਾ ਲੈਂਦੇ
ਦੇਖ ਲਾ ਫੋਟੋਆਂ ਲਾਤੀਆਂ ਬੰਦਿਆਂ ਦੀਆਂ।
ਐ ਫੜੀ, ਰੋਟੀ ਬਣਾ ਲੈਂਦੇ।
ਹੈਂ?
ਉਹ ਬਸ ਬਸ,
ਨਾ ਬਸ ਪੁੱਤ ਬਸ, ਜਾਉਂਦੀ ਰਹਿ।
ਪਹਿਲੀ ਵਾਰ ਤਾਂ ਆਏ ਸੀ ਤੁਸੀਂ।
ਮੈਂ ਤੈਨੂੰ ਦੱਸੀ ਜਾਂਦਾ, ਮੈਂ ਹਫਤਾ 10 ਦਿਨ ਹੁਣ ਇੱਥੇ ਹੀ ਆ, ਗਾਹਾਂ ਮੰਡੀ ਆਉਂਦੀ ਆ, ਡੰਗਰ ਲੈ ਜਾਣੇ ਨੇ ਭਰ ਕੇ।
ਅੱਛਾ, ਆ ਕੇ ਰਹਿ ਕੇ ਜਾਇਓ ਜ਼ਰੂਰ, ਚੰਗਾ?
ਨਾ ਨਾ ਲਾਓ ਹੁਣ ਇੱਥੇ ਤਾਂ ਰਹਾ।
ਤੂੰ ਮੇਰੀ ਗੱਲ ਸੁਣ ਭਾਬੀ, ਤੂੰ ਰੋਟੀ ਦੀ ਫਿਕਰ ਨਾ ਕਰ, ਰੋਟੀ ਅਸੀਂ ਜ਼ਰੂਰ ਖਾਵਾਂਗੇ।
ਹਾਂ ਹਾਂ ਹਾਂ,
ਕਿਉਂ ਫੁੱਫੜਾ?
ਹਾਂ ਪਰ ਬਣਾ ਕੇ ਖਾਵਾਂਗੇ।
ਹਾਂ ਬਸ ਖਾਵਾਂਗੇ ਕਿਸੇ ਤਰੀਕੇ ਨਾਲ ਹੈ।
ਚੱਲ ਠੀਕ ਹੈ, ਚੰਗਾ ਪੁੱਤ, ਹੋਰ ਜਾਉਂਦੀ ਰਹਿ।
ਠੀਕ।
ਚੰਗਾ।
ਇਹਦਾ ਮੇਰੇ ਮਿੱਤਰ ਦੀ ਕੁੜੀ ਆ, ਲੈ ਆਪਣੀ ਕੁੜੀ ਨਿਕਲੇਗੀ।
ਇਹ ਕੀ ਗੱਲ ਹੋਈ? ਇੰਨੇ ਟਾਈਮ ਬਾਅਦ ਫੁੱਫੜ ਅੱਜ ਆਇਆ, ਆਇਆ ਵੀ ਤੇ ਰਿਹਾ ਵੀ ਨਹੀਂ। ਨਹੀਂ ਗੱਲਾਂ ਕੀ ਗੋਲ ਮੋਲ ਕਰ ਗਏ, ਮੈਨੂੰ ਤਾਂ ਗੱਲ ਹੀ ਸਮਝ ਨਹੀਂ ਆ ਰਹੀ। ਮੈਂ ਤਾਂ ਨਾ ਐਂ ਕਹਿੰਦੀ ਆ ਵੀ ਹੁਣ ਨਾ ਕੋਈ ਸਿਆਪਾ ਪਵੇ, ਮਸਾਂ ਤਾਂ ਸਾਰਾ ਕੁਝ ਠੀਕ ਹੋਇਆ, ਸਾਰੇ ਵਧੀਆ ਆਪਸ ਵਿੱਚ ਬੋਲਣ ਲੱਗੇ ਆ, ਹੁਣ ਨਾ ਕੋਈ ਨਵਾਂ ਸੱਪ ਨਿਕਲਿਆ ਵੀ। ਮੈਨੂੰ ਤਾਂ ਡਰ ਲੱਗੀ ਜਾਂਦਾ। ਹੁਣ ਜੇ ਮੈਂ ਲਾਡੀ ਨੂੰ ਇਹ ਗੱਲ ਕਹੀ ਵੀ ਕਾਲਾ ਐਂ ਕਹਿੰਦਾ ਵੀ ਅੱਧਾ ਹਿੱਸਾ ਲੈਣਾ, ਫਿਰ ਤਾਂ ਉਹ ਭੜਕ ਜੂਗਾ। ਹੁਣ ਉਹਦੇ ਨਾਲ ਕਿਵੇਂ ਗੱਲ ਕਰਾਂ ਮੈਂ? ਵੀਰਾ ਤਾਂ ਮੈਨੂੰ ਕਹਿ ਗਿਆ, ਪਰ ਗੱਲ ਤਾਂ ਇਹਦੀ ਵੀ ਸਹੀ ਹੈ ਵਿਚਾਰੇ ਦੀ, ਸਾਰੀ ਉਮਰ ਇਹਨੇ ਵਿਚਾਰੇ ਨੇ ਬਾਹਰ ਧੱਕੇ ਖਾਧੇ ਆ, ਅੱਧਾ ਹਿੱਸਾ ਤੇ ਇਹਦਾ ਬਣਦਾ, ਇਹ ਆਪਦਾ ਹਿੱਸਾ ਕਿਉਂ ਛੱਡੇ? ਚਲ ਦੇਖੀ ਜਾਊਗੀ, ਆਪੇ ਗੱਲ ਕਰ ਲੈਣਗੇ।
ਹੈਂ ਕਿਆ
ਹਾਂ
ਉਹ ਕੁੜੀ ਦੀ ਗੱਲ ਸਮਝ ਨਹੀਂ ਆਈ ਮੈਨੂੰ, ਬਲ ਬਲ ਕੀ ਕਹਿੰਦੀ, ਕਿਹੜੀ ਬਲ ਬਲ?
ਉਹ ਫੁੱਫੜਾ ਲਾਡੀ ਤੇ ਦੂਜੀ ਘਰ ਵਾਲੀ ਆ, ਦੋ ਵਿਆਹ ਕਰਾਈ ਬੈਠਾ, ਤੈਨੂੰ ਮੈਂ ਦੱਸਿਆ ਤਾਂ ਸੀ।
ਹੋਈ ਸ਼ਾਇਦ ਤਾਂ ਮੇਰਾ ਸਾਲਾ ਪਿਓ ਤੋਂ ਵੀ ਚਾਰ ਦੰਦੇ ਉੱਤੇ ਨਿਕਲ ਗਿਆ। ਹੈਂ?
ਉਹ ਫਿਰ ਉਹੀ ਗੱਲ ਆ, ਜਿਹੜਾ ਚੰਦ ਬਾਪੂ ਨੇ ਚਾੜਿਆ ਸੀ ਹੈ, ਕਹਿੰਦੇ ਹੁੰਦੇ ਆ ਫਿਰ ਜਿਹੋ ਜਿਹਾ ਦੇਖਦਾ ਉਹੋ ਜਿਹਾ ਉਹਦਾ ਹੈ।
ਹਾਂ ਉਹੀ ਗੱਲ ਆ, ਜਾਏ ਜੇ ਭਾਈ ਮਾਏ ਉਹ ਜੇ ਜਾਏ ਹਾਂ ਨਹੀਂ।
ਬਸ ਹੈ ਉਹੀ ਗੱਲ ਆ, ਉਹ ਕਰਾਈ ਬੈਠਾ ਵਿਆਹ।
ਹਾਂ
ਹੋਰ ਗੱਲ ਆ, ਉਹਦੀ ਗੱਲਬਾਤ ਗਾ ਸਿਰੀ ਨਾ ਸੀ,
ਹਾਂ, ਕਿਹੜੀ ਦੂਜੀ ਘਰ ਵਾਲੀ ਦੀ?
ਦੂਜੀ ਘਰ ਵਾਲੀ ਸੀ, ਠੀਕ ਆ।
ਹਾਂ
ਉਹ ਮਗਰੀ ਬੰਦਾ ਆ ਗਿਆ, ਕਹਿੰਦਾ ਮੈਨੂੰ ਕੰਮ ਚਾਹੀਦਾ, ਤੇ ਇਹਨਾਂ ਦੇ ਸਿਰੀ ਰਲ ਗਿਆ ਆ ਕੇ।
ਹਾਂ, ਅੱਛਾ
ਗੱਲਬਾਤ ਸੀ ਦੋਨਾਂ ਦੀ ਹੈ, ਤੇ ਗਾਹਾਂ ਜਵਾਕ ਜਿਹੜਾ ਹੋਇਆ ਉਹਦੇ ਕੋਲੇ ਕੁੜੀ ਹੋਈ, ਉਹ ਵੀ ਗਾਹਾਂ ਸਿਰੀ ਦੀ।
ਹੈ।
ਤੁਹਾਡੀ ਭੈਣ ਮਰਾ ਰਿਹਾ ਤੁਹਾਡੀ ਕੋਕਰਾ ਭੈਣ ਮਰਾਵੇ ਖੜਕੇ ਤਾਂ ਸਾਰੀ ਪਾਸਾ ਪੁੱਠਾ ਚੱਲ ਰਿਹਾ ਹੈ, ਸਾਰੇ ਹੀ ਪਾਸਾ ਪੁੱਠਾ ਚੱਲ ਰਿਹਾ ਹੈ ਤਾਂ ਕੋਈ ਵੀ ਬੰਦਾ ਇੱਕ ਤੀਵੀਂ ਤੋਂ ਘੱਟ ਹੀ ਨਹੀਂ ਹੈਗਾ ਲੈ।
ਇਹਦਾ ਜਿਹੇ ਜੀ ਕੋਕੋ ਹੋ ਜੇ ਬੱਚੇ ਹੋਏ ਖੜਿਆ। ਹੁਣ ਇਹਨਾਂ ਨੂੰ ਪਤਾ ਲੱਗ ਗਿਆ ਸੀ। ਬਸ ਹੈ, ਇਹਨਾਂ ਨੂੰ ਹੁਣ ਪਤਾ ਲੱਗ ਗਿਆ ਸੀ ਵੀ ਐਂ ਕਰਕੇ ਆਹ ਚੱਕਰ ਸੀ, ਇਹਨਾਂ ਨੇ ਕੱਢਤੀ ਘਰੋਂ ਹੈ ਨਾ।
ਹੈ ਹਾਂ ਹਾਂ, ਵਧੀਆ ਰਹੇ ਬਾਈ, ਵਧੀਆ ਰਹੇ ਕਾਲਿਆ
ਉਹਦਾ ਦੁਬਾਰੇ ਫੇਰ ਹੁਣ ਆਉਣ ਨੂੰ ਫਿਰਦੀ ਆ। ਉਹ ਉਹੀ ਦੱਸਦੀ ਸੀ, ਉਹ ਕਹਿੰਦੀ ਲਾਡੀ ਨੂੰ ਸੱਦਿਆ ਸੀ।
ਲੈ। ਹਾਂ
ਜਦੋਂ ਉਹ ਆ ਜਾਂਦੀ ਆ ਇਹਦੀ ਕਦਰ ਮਰ ਜਾਂਦੀ ਆ ਵਿਚਾਰੀ ਦੀ। ਮੈਂ ਤਾਂ ਇਹ ਤੇ ਤਰਸ ਆਉਂਦਾ, ਇਹ ਦਿਲ ਦੀ ਚੰਗੀ ਆ ਵਿਚਾਰੀ ਹੈ।
ਉਹ ਯਾਰ ਦਿਲ, ਜਿੰਨਾ ਬੰਦਾ ਦਿਲ ਦਾ ਚੰਗਾ ਨਾ ਉਨੀਆਂ ਵਧੀਆ ਹੁੰਦੀਆਂ ਨੇ ਉਹਦੇ ਨਾਲ।
ਬਸ
ਇਹ ਕਾਲਿਆ ਮੈਂ ਜ਼ਿੰਦਗੀ ਦਾ ਏਜੰਟ ਕੱਢਿਆ ਇਹ ਪੁੱਤ, ਜਿੰਨਾ ਬੰਦਾ ਦਿਲ ਦਾ ਸਾਫ ਹੈ ਉਨੀ ਜੱਗੋਂ ਤੇਰਵੀਂ ਦੁਨੀਆ ਕਰਦੀ ਹੈ।
ਬਸ ਸਹੀ ਗੱਲ ਆ ਉਪੜਾ ਤੇਰੀ ਹੈ।
ਹਾਂ ਕਿ ਨਹੀਂ?
ਬਸ ਬਸ ਕਿਉਂ ਤੂੰ ਐਂ ਦੇਖ ਲੈ ਵੀ ਜੇ ਬੇਬੇ ਦਿਲ ਦੀ ਚੰਗੀ ਸੀ ਹੈ ਤਾਂ ਵੇਖ ਲੈ ਕਿੰਨੀਆਂ ਠੋਕਰਾਂ ਖਾ ਗਈ।
ਲੈ ਹੋਰ ਦੇਖ ਲੈ। ਹਾਂ ਕੋਈ ਨਹੀਂ ਕੋਈ ਨਹੀਂ, ਇਹਨਾਂ ਨੂੰ ਹੁਣ ਮੂਹਰੇ ਆਉਣਗੀਆਂ, ਦੇਖਦਾ ਜਾ ਬਣਦਾ ਕੀ ਹੈ ਕਿ ਨਹੀਂ।
ਹਾਂ, ਹੁਣ ਤਾਂ ਅੱਖਾਂ ਖੋਲ ਕੇ ਛੱਡਾਂਗੇ ਇਹਨਾਂ ਦੀਆਂ।
ਮੈਂ ਤਾਂ ਇਹਦਾ ਧੰਨ ਜਗਰਾ ਮੰਨਦਾ, ਐਡਾ ਦਿਲ ਤੇ ਪੱਥਰ ਧਰੀ ਬੈਠੀ ਆ ਜਵਾਕੜੀ ਯਾਰ। ਲੈ ਬਸ ਹੈ, ਹੁਣ ਰਿਸ਼ਤੇਦਾਰੀ ਤੇਰੇ ਨਾਲ ਹੋਰ ਹੈ, ਹੁਣ ਇਹਦੇ ਨਾਲ ਰਿਸ਼ਤੇਦਾਰੀ ਆਖਰ ਨੂੰ ਹੋਰ ਹੈ।
ਮੈਂ ਪੁੱਛਣਾ ਉਪੜਾ,
ਕਿਉਂ ਇਹ ਆਪਣੇ ਯਾਰ ਮਿੱਤਰ ਦੀ ਆਪਣੇ ਭਾਈ ਦੀ ਕੁੜੀ ਨਿਕਲ ਗਈ ਵਿਚਾਰੀ ਦੀ, ਕਿ ਨਹੀਂ?
ਮੈਂ ਤਾਂ ਬਥੇਰੀ ਪੈਰਵਾਹੀ ਕਰੀ ਇਹਦੇ ਬਾਪੂ ਦੇ ਮਗਰ ਵੀ ਹੈ, ਵਕੀਲ ਕਰਿਆ।
ਹਾਂ ਕੋਈ ਨਹੀਂ ਕੋਈ ਨਹੀਂ, ਕੰਮ ਹੁਣ ਮੈਨੂੰ ਆ ਤਾਂ ਗਿਆ, ਕੰਮ ਮੈਨੂੰ ਸਾਰੀ ਕਰਨੇ ਪੈਣਗੇ।
ਮੈਨੂੰ ਹੋਰੋਂ ਲੱਗਦਾ ਕਦੇ ਕਦੇ ਤਾਂ ਮੈਨੂੰ ਐਂ ਲੱਗਦਾ ਵੀ ਉਹਨੂੰ ਫਸਾਉਣ 'ਚ ਵੀ ਹੱਥ ਇਹਨਾਂ ਦਾ ਕਰੀ ਧਰੀ।
ਹਾਂ ਹੋ ਸਕਦਾ ਹੁਣ ਜਦੋਂ ਐਡਾ ਬੰਦਾ ਤੀਵੀਂ ਮਾਰ ਸਕਦੇ ਨੇ।
ਐਂ ਦੇਖ ਫੁੱਫੜਾ, ਗੱਲ ਹੋਰ ਆ ਨਾ, ਤੂੰ ਸੋਚ ਕੇ ਦੇਖ।
ਹਾਂ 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 ਹੂੰ ਹਾਂ
ਤੂੰ ਸੀ, ਬਾਪੂ ਸੀ, ਗਾਂ ਇਹਦਾ ਪਿਓ ਸੀ ਮਨਿੰਦਰ ਦਾ, ਲਿਆ ਲਿਆਜੀ ਸੀ ਹੈ, ਲਿਆ ਕੇ ਸੀ ਤੁਸੀਂ।
ਹਾਂ, ਉਰਾ ਹੁੰਦਾ ਧੁੱਪ ਇੱਧਰ। ਹਾਂ ਹਾਂ
ਜਿਹੜੀ ਗੱਲ ਤੈਨੂੰ ਪਤਾ ਉਹ ਬਾਪੂ ਨੂੰ ਵੀ ਪਤਾ ਹੋਊ ਤੇ ਇਹਦੇ ਪਿਓ ਨੂੰ ਵੀ ਪਤਾ ਹੋਊ।
ਹਾਂ, ਪਤਾ ਸਾਡੀ ਤਾਂ ਇੱਕ ਗੱਲ ਤੀ, ਇੱਕ ਗੱਲ ਤੀ ਸਾਡੀ ਤਾਂ।
ਹਾਂ, ਮੈਨੂੰ ਐ ਲੱਗਦਾ ਕਿਤੇ ਨਾ ਕਿਤੇ ਤਾਰ ਵੱਜਦੀ ਆ ਮੇਰੇ ਦਿਮਾਗ 'ਚ ਵੀ ਕਰਿਆ ਧਰਿਆ ਸਾਰਾ ਇਹਨਾਂ ਦਾ, ਇਹਦੀ ਮਾਂ ਦਾ ਕਰਿਆ ਧਰਿਆ ਲੱਗਦਾ ਮੈਨੂੰ।
ਹਾਂ ਕਿਵੇਂ ਮੈਨੂੰ ਕਿਹੜਾ ਮੱਥੇ ਨਹੀਂ ਲੱਗੀ ਮੇਰੇ, ਮੈਨੂੰ ਮੱਥੇ ਲੱਗ ਜਾਣ ਦੇ ਕਿਹੜਾ ਸਾਰੀ ਪੜਤਾ ਪੜਾ ਦੋਨੂੰ।
ਬਸ ਹਾਂ, ਜੇ ਦੇਖ ਕੇ ਪਸੀਨਾ ਨਾ ਆਇਆ ਤਾਂ ਕਹੀ ਨਹੀਂ।
ਹਾਂ ਮੈਨੂੰ ਪਸੀਨਾ ਪਸੂਨਾ ਨਹੀਂ ਆਉਂਦਾ, ਪਸੀਨੇ ਲਿਆ ਕੇ ਨਾ ਰੱਜਾ ਕਾਲਿਆ ਮੈਂ ਇਹੀ ਕੰਮ ਕਰਿਆ ਹੁਣ ਸਹੀ।
ਹਾਂ, ਉਹਨੂੰ ਤੈਨੂੰ ਨਹੀਂ ਕਹਿੰਦਾ ਉਪੜਾ, ਮੈਂ ਕਹਿੰਦਾ ਵੀ ਜਦੋਂ ਤੈਨੂੰ ਦੇਖਿਆ ਤੇ ਜੇ ਨਾ ਲਾਡੀ ਦੀ ਮਾਂ ਨੂੰ ਪਸੀਨਾ ਆਇਆ।
ਹਾਂ ਜੇ ਨਾ ਗੇਰ ਚ ਬੰਦ ਹੋਈ ਤਾਂ ਕਹੀਂ ਤੂੰ।
ਹਾਂ ਬਸ।
ਹਾਂ ਕਿਹੜਾ ਗੱਲ ਕਰਨ ਦੇ ਬਸ ਮੈਨੂੰ।
ਆਹ ਘਰ ਹੈ ਪੁੱਤ।
ਠੀਕ ਹੈ ਜੀ, ਚਲ ਆਜੋ ਫਿਰ ਆਪਾਂ ਜਾ ਕੇ ਗੱਲਬਾਤ ਕਰਦੇ ਆਂਗੇ।
ਨਹੀਂ ਪੁੱਤ, ਪਹਿਲਾਂ ਤੂੰ ਜਾ, ਮੂੰਹ ਤਾਂ ਸੁੰਘ ਉਹਨਾਂ ਦਾ ਕੀ ਕਹਿੰਦੇ ਨੇ।
ਨਹੀਂ, ਐਡੀ ਤਾਂ ਕੋਈ ਡਰ ਵਾਲੀ ਗੱਲ ਹੀ ਨਹੀਂ, ਆਪਾਂ ਕਿਹੜਾ ਜਾ ਕੇ ਗੱਲਬਾਤ ਕਰਦੇ ਆਂਗੇ।
ਨਹੀਂ, ਡਰ ਤਾਂ ਸਾਨੂੰ ਕਾਹਦਾ ਪੁੱਤ, ਚੱਲ ਫਿਰ ਵੀ ਮਾੜਾ ਜਿਹਾ ਤੂੰ ਪਤਾ ਤਾਂ ਲੈ ਲੈ ਕੀ ਕਹਿੰਦੇ ਆ, ਫਿਰ
ਹਾਂਜੀ,
ਹਾਂ ਬਈ, ਪਹਿਲੇ ਤੁਸੀਂ ਗੱਲ ਕਰੋ, ਫਿਰ ਅਸੀਂ ਆਉਂਦੇ ਹਾਂ।
ਸਾਨੂੰ ਬੁਲਾ ਲਈ ਤੂੰ।
ਚਲੋ ਦੇਖਦੇ ਹਾਂ ਫਿਰ ਕੀ ਕਹਿੰਦੇ।
ਕੌਣ ਆ ਗਿਆ?
ਕੀ ਹਾਲ ਚਾਲ ਹੈ ਜੀ?
ਠੀਕ ਹੈ ਜੀ, ਵਧੀਆ। ਕੌਣ?
ਮੈਂ ਸਰਪੰਚ ਆਇਆ ਸੀ ਪਿੰਡੋਂ ਨੂਪਗੜ੍ਹ ਤੋਂ।
ਅੱਛਾ,
ਤੁਹਾਡੀ ਮੈਰਿਜ ਹੋਈ ਸੀ ਨਾ ਕੁੜੀ ਨਾਲ ਬੁਲਬੁਲ ਨਾਲ,
ਹਾਂਜੀ ਸਰਪੰਚ ਸਾਹਿਬ, ਆ ਜਾਓ।
ਉਹਦੇ ਬਾਰੇ ਗੱਲਬਾਤ ਕਰਨੀ ਸੀਗੀ।
ਸਰਪੰਚ ਸਾਹਿਬ, ਕੀ ਗੱਲਬਾਤ ਕਰਨੀ ਹੈ?
ਉਹ ਤੁਸੀਂ ਭੇਜਤਾ ਸੀ ਉਹਨੂੰ ਪਿੰਡ, ਕੋਈ ਲੜਾਈ ਝਗੜਾ ਹੋਇਆ ਹੋਊ ਤੁਹਾਡਾ?
ਸਰਪੰਚ ਸਾਹਿਬ, ਲੜਾਈ ਝਗੜਾ ਤਾਂ ਨਹੀਂ ਹੋਇਆ, ਪਰ ਜਿਹੜੀ ਗੱਲ ਕਰੀ ਹੈ ਵੀ ਉਹਨੇ ਉਹ ਵੀ ਮਾੜੀ ਕਰੀ ਹੈ। ਤੁਸੀਂ ਉਹਨਾਂ ਨੂੰ ਨਾਲ ਲੈ ਕੇ ਆਉਣਾ ਸੀ, ਤੁਸੀਂ ਇਕੱਲੇ ਹੀ ਗੱਲ ਕਰਨ ਆ ਗਏ।
ਕੀ ਮਾਂ ਜਾ ਕੇ ਨਾ ਇਕੱਲੇ ਗੱਲ ਕਰਦੇ ਹੈਗੇ।
ਨਹੀਂ ਸਰਪੰਚ ਸਾਹਿਬ, ਜਦੋਂ ਤੁਸੀਂ ਆਈ ਗਏ, ਠੀਕ ਹੈ, ਤੇ ਤੁਹਾਨੂੰ ਮੈਂ ਸਾਰੀ ਗੱਲਬਾਤ ਦੱਸਦਾ, ਤੁਸੀਂ ਉਹਨਾਂ ਨੂੰ ਨਾਲ ਲੈ ਕੇ ਆਓ।
ਕੋਈ ਨੀ, ਨਾਲ ਤਾਂ ਆਏ ਨੇ ਉਹ, ਆਏ ਨੇ, ਆਏ ਨੇ, ਬੁਲਾ, ਬਾਹਰ ਖੜੇ ਨੇ।
ਆਏ ਨੇ? ਕਿੱਥੇ ਨੇ? ਬਾਹਰ ਖੜੇ ਆ? ਬਾਹਰ ਕਿਉਂ ਖੜਾਏ ਨੇ? ਆ ਜਾਓ ਫਿਰ, ਲੈ ਕੇ ਆਓ ਉਹਨਾਂ ਨੂੰ।
ਆ ਜਾਓ, ਆ ਜਾਓ, ਬੁਲਾ।
ਸਾਰੀ ਗੱਲ ਦਾ ਪਤਾ ਹੋਣਾ ਚਾਹੀਦਾ।
ਆਜੋ ਆਜੋ, ਅੰਦਰ ਆ ਕੇ ਗੱਲਬਾਤ ਕਰਦੇ ਆਂਗੇ।
ਸਤਿ ਸ਼੍ਰੀ ਅਕਾਲ ਜੀ, ਆ ਜਾਓ। Thank you.
ਆਜੋ ਆਜੋ। ਹਾਂ ਬਾਈ, ਦੱਸੋ ਕਿਉਂ ਤੁਸੀਂ ਕੁੜੀ ਨੂੰ ਘਰੋਂ ਕੱਢਿਆ?
ਇਹਨਾਂ ਦੀ ਪੁੱਛ ਲਓ ਕੀ ਕੰਮ ਇਹਨੇ ਕੀਤੇ ਆ, ਕੀ ਨਹੀਂ ਕੀਤੇ, ਸਾਰਾ ਕੁਝ ਤੁਹਾਨੂੰ ਦੱਸਿਆ ਹੀ ਹੋਊਗਾ।
ਕਿਉਂ, ਕੀ ਕੰਮ ਕਰਤੇ ਮੇਰੀ ਕੁੜੀ ਨੇ?
ਚੁੱਪ ਕਰ ਜਾਓ, ਮੈਨੂੰ ਐਵੇਂ ਨਾ ਬਾਹਲਾ ਬੋਲਣ ਦਾ ਮੌਕਾ ਨਾ ਦਿਓ। ਤੁਹਾਡੇ ਪਿੰਡ ਦਾ ਸਰਪੰਚ ਆ ਤਾਂ ਮੈਂ ਲਿਹਾਜ਼ ਨਾਲ ਬੋਲ ਰਿਹਾ। ਜੇ ਮੈਂ ਸਾਰੀਆਂ ਕਰਤੂਤਾਂ ਦੱਸਤੀਆਂ ਨਾ ਉਹਦੀਆਂ, ਤਾਂ ਤੁਹਾਡੀ ਰਹਿਣੀ ਕੱਖ ਨਹੀਂ ਪਿੰਡ ਦੇ ਵਿੱਚ।
ਨਾ ਤੁਹਾਡੀ ਕਰਤੂਤ ਚੰਗੀ ਐ? ਮੇਰੀ ਕੁੜੀ ਨੇ ਕੀ ਕਰਤੂਤ ਕੀਤੀ ਐ? ਗੱਲਾਂ ਦੇਖ ਕਰਦੇ, ਉਦੋਂ ਤਾਂ ਮਿੰਤਾ ਕਰਦੇ ਸੀ।
ਚੱਲ ਕੋਈ ਨਹੀਂ, ਕੀ ਗੱਲ ਕੀ ਹੋਈ ਹੈਗੀ ਇਹਨਾਂ ਨੇ ਤੁਹਾਨੂੰ?
ਸਰਪੰਚ ਸਾਹਿਬ, ਸਰਪੰਚ ਸਾਹਿਬ ਛੱਡੋ, ਜਿਹੜੀਆਂ ਗੱਲਾਂ ਹੋਣੀਆਂ ਸੀ ਉਹ ਤਾਂ ਹੋ ਗਈਆਂ। ਮੈਂ ਤਾਂ ਉਸ ਤੋਂ ਤਲਾਕ ਲੈਣਾ, ਠੀਕ ਹੈ? ਤਲਾਕ ਦੇ ਕਾਗਜ਼ ਇਹਦੇ ਕੋਲੇ ਭੇਜੇ ਹੋਏ ਨੇ, ਇਹ ਜਾਣ ਕੇ ਸਾਈਨ ਨਹੀਂ ਕਰਦੀ।
ਨਾ ਐਂ ਕਿਵੇਂ ਤਲਾਕ ਲੈਣਾ? ਲੱਛਣ ਤਾਂ ਤੁਹਾਡੇ ਮਾੜੇ ਸੀਗੇ ਤਾਂ ਮੈਨੂੰ ਘਰੋਂ ਬਾਹਰ ਕੱਢਤਾ, ਹੁਣ ਤਲਾਕ ਲੈਣ ਨੂੰ ਫਿਰਦਾ। ਘਰ ਦਾ ਵਾਰਿਸ ਜੋ ਮਨਿੰਦਰ ਨੇ ਦੇਤਾ ਨਾ, ਤਾਂ ਹੀ ਤਲਾਕ ਲੈਣ ਨੂੰ ਫਿਰਦਾ।
ਹਾਂ ਸਰਪੰਚ ਸਾਹਿਬ, ਮੈਂ ਕਹਿੰਦਾ ਸੀ ਕਾਹ ਤੋਂ ਤੁਹਾਨੂੰ ਸਬੂਤ ਦਿਖਾਉਣੇ ਆ ਕਾਹ ਤੋਂ, ਠੀਕ ਹੈ?
ਹਾਂਜੀ
ਲੈ
ਪਰ ਇਹ ਨਹੀਂ, ਇਹ ਆਪਦੇ ਲਈ ਕਰਵਾ ਕੇ ਹਟੂਗੀ।
ਦਿਖਾ ਦੇ ਸਬੂਤ ਤਾਂ
ਆਹੋ,
ਠੀਕ ਹੈ ਸਰਪੰਚ ਸਾਹਿਬ, ਤੁਹਾਨੂੰ ਮੈਂ ਸਹੀ ਗੱਲ ਦੱਸਾਂ, ਅਸੀਂ ਰੱਖਿਆ ਸੀ ਸੀਰੀ, ਸੀਰੀ
ਕੋਲੇ ਝੂਠੇ ਵੀ ਬਣਾ ਲੈਂਦੇ ਨੇ।
ਹਾਂਜੀ।
ਦੇ ਨਾਲ ਸੀਗੀ ਇਹਦੀ ਗੱਲਬਾਤ, ਠੀਕ ਹੈ?
ਝੂਠ ਕਿਉਂ ਕਹਿੰਦੇ ਹੋ? ਮਨਿੰਦਰ ਨੂੰ ਮਿਲਣ ਆਉਂਦਾ ਸੀ, ਮਨਿੰਦਰ ਨਾਲ ਗੱਲਬਾਤ ਸੀਗੀ।
ਬੇ ਬੇ ਸ਼ਰਮ ਮੰਨ, ਮਰ ਜਾ ਚੱਪਣ ਚ ਨੱਕ ਡਬੋ ਕੇ, ਆਪਦੀ ਵਿਆਹੀ ਹੋਈ ਤੀਵੀਂ ਨੂੰ ਐ ਕਹੀ ਜਾਂਦਾ।
ਮੇਰੇ ਕੋਲੇ ਸਾਰੇ ਪ੍ਰੂਫ ਪਏ ਨੇ।
ਹਾਂ
ਮੇਰੀ ਗੱਲ ਸੁਣ ਲਓ, ਬਕਵਾਸ ਬੰਦ ਕਰੋ, ਠੀਕ ਹੈ ਨਾ?
ਸ਼ਰਮ ਆਉਂਦੀ ਤਾਂ ਗੱਲਾਂ ਹੀ ਕਾਹਦੀਆਂ ਸੀ।
ਹਾਂ,
ਸਰਪੰਚ ਸਾਹਿਬ ਇਹਨਾਂ ਨੂੰ ਚੁੱਪ ਕਰਾਉਂਗੇ ਤੁਸੀਂ?
ਚੱਲ ਕੋਈ ਨਹੀਂ, ਕਰੇ ਚੁੱਪ ਕਰੋ। ਆਪਾਂ ਇਹ ਚੱਲ ਇਹਨਾਂ ਦੀ ਵੀ ਗੱਲ ਸੁਣ ਲਈ ਕੀ ਕਹਿੰਦੇ ਨੇਗੇ, ਫਿਰ ਉਸ ਹਿਸਾਬ ਨਾਲ ਕਰਦੇ ਆ ਗੱਲ।
ਇਹਨਾਂ ਦਾ ਪੱਖ ਤਾਂ ਸੁਣ ਲਿਆ, ਸਾਡਾ ਪੱਖ ਸੁਣ ਲਓ, ਠੀਕ ਹੈ? ਸੀਰੀ ਸੀਗਾ, ਸੀਰੀ ਨਾਲ ਇਹਦੀ ਗੱਲਬਾਤ ਸੀ, ਸੀਰੀ ਸਾਰਾ ਕੁਝ ਕਬੂਲਿਆ, ਮੇਰੇ ਕੋਲੇ ਵੀਡੀਓ ਪਈ ਹੈ। 7-8 ਸਾਲ ਤੋਂ ਇਹਨਾਂ ਦੀ ਪਹਿਲਾਂ ਦੀ ਗੱਲਬਾਤ ਚੱਲ ਰਹੀ ਹੈ ਉਸ ਮੁੰਡੇ ਨਾਲ। ਮੈਂ ਸਾਰੀ ਪੈਰਵਾਈ ਕੀਤੀ ਹੈ, ਸਾਰਾ ਕੁਝ ਮੈਨੂੰ ਪਤਾ ਹੈ। ਜਿਹੜੀ ਉਹ ਕੁੜੀ ਹੈ ਉਹ ਵੀ ਖਿਆਲ ਹੈ ਕਿ ਸੀਰੀ ਦੀ ਹੈ। ਜੇ ਨਹੀਂ, ਜੇ ਇਹ ਕਹਿੰਦੀ ਹੈ ਵੀ ਉਹ ਕੁੜੀ ਮੇਰੀ ਹੈ, ਤਾਂ ਇਹਨੂੰ ਕਦੋਂ DNA ਕਰਵਾ ਲੇ ਤੇ ਮੈਂ ਇਹਨੂੰ ਇੱਥੇ ਰੱਖਣ ਲਈ ਮਜਬੂਰ।
ਸਰਪੰਚ ਸਾਹਿਬ, ਇਹ ਸਰਾਸਰ ਝੂਠ ਬੋਲੀ ਜਾਂਦਾ ਹੈ। ਇਹ ਸਾਰੀ ਨਾ ਇਹਨਾਂ ਨੇ ਸਕੀਮਾਂ ਲਾਈ ਨੇ। ਹੁਣ ਜਦੋਂ ਮਨਿੰਦਰ ਦੇ ਮੁੰਡਾ ਹੋ ਗਿਆ ਤੇ ਇਹਦੇ ਪਿਓ ਤੇ ਮਨਿੰਦਰ ਨੇ ਰਲ ਕੇ ਨਾ ਝੂਠੇ ਪ੍ਰੂਫ ਬਣਾਏ ਨੇ।
ਤੇ ਜਿਹੜਾ
ਗੱਲਬਾਤ ਤਾਂ ਮਨਿੰਦਰ ਨਾਲ ਸੀਗੀ,
ਫਿਰ
ਆ ਦੇਖ ਲਓ
ਜਦੋਂ ਪਤਾ ਲੱਗ ਗਿਆ ਤਾਂ ਐਵੇਂ
ਐਂ ਕਰੋ,
ਆ ਦੇਖ ਲਓ
ਬੋਲਦੇ ਨੇ।
ਆਪਦੀ ਜ਼ਬਾਨ ਨੂੰ ਲਗਾਮ ਦੇ ਲਾ, ਮੇਰੇ ਬਾਰੇ ਕੁਛ ਨਾ ਬੋਲ।
ਸਾਰੀ ਵੀਡੀਓ।
ਅੱਜ ਤੱਕ ਗਿੱਲੀ ਮਿੱਟੀ ਤੇ ਪੈਰ ਨਹੀਂ ਧਰਿਆ ਮੈਂ।
ਹਾਂ,
ਬਹਿ ਜਾ ਬਹਿ ਜਾ ਚੁੱਪ ਕਰਕੇ। ਤੂੰ ਤਾਂ ਮੇਰੀ ਧੀ ਨੂੰ ਘਰੋਂ ਕਢਾਉਣਾ ਸੀ, ਕਢਾਤਾ।
ਚੱਲ ਚੁੱਪ ਕਰੋ।
ਤੇਰੀ ਧੀ ਨੇ ਮੈਨੂੰ ਕਿੰਨੀ ਵਾਰੀ ਘਰੋਂ ਕਢਾਤਾ।
ਹਾਂ,
ਆਹ ਵੀਡੀਓ ਚ ਹੁਣ ਤੁਸੀਂ ਕੀ ਕਰ ਰਹੇ ਹੋ ਇਹ?
ਮੇਰੀ ਗੱਲ ਸੁਣ ਲਓ, ਠੀਕ ਹੈ?
ਇਹ ਤਾਂ ਇਹਨਾਂ ਨੇ ਸਭ ਝੂਠੀ ਬਣਾਈ ਐ, ਕੁਛ ਨਹੀਂ, ਝੂਠੀ ਐ, ਝੂਠੀ ਐ।
ਅੱਛਾ, ਇਹ ਵੀਡੀਓ ਝੂਠੀ ਝੂਠੀ ਬਣ ਗਈ। ਚੱਲ ਠੀਕ ਹੈ, ਮੈਂ ਵੀ ਝੂਠਾ, ਇਹ ਵੀ ਝੂਠੀ, ਸਰਪੰਚ ਸਾਹਿਬ ਵੀ ਝੂਠੇ ਨੇ, ਆਹ ਵੀਡੀਓ ਵੀ ਝੂਠੀ ਹੈ, ਸਾਰੀ ਗੱਲ ਸਾਰੀ ਚੀਜ਼ ਝੂਠ।
ਹਾਂ
ਵੀਡੀਓ ਤੇ ਸਿਰਫ ਇੰਨਾ ਕੁ ਹੈ, ਮੈਂ ਸੀਰੀ ਨਾਲ ਗੱਲ ਕਰੀ ਜਾਂਦੀ ਆ, ਉਹ ਮਨਿੰਦਰ ਬਾਰੇ ਸਾਰਾ ਕੁਝ ਦੱਸੀ ਜਾਂਦਾ ਮੈਨੂੰ।
ਹਾਂ
ਉਹ ਇਹਨਾਂ ਨੇ ਇਹੀ ਵੀਡੀਓ ਬਣਾਈ ਹੋਈ ਆ, ਹੋਰ ਇਹਨਾਂ ਕੋਲ ਕੋਈ ਪ੍ਰੂਫ ਨਹੀਂ ਹੈਗਾ।
ਸਰਪੰਚ ਸਾਹਿਬ, ਚੱਲ ਠੀਕ ਹੈ, ਮੈਂ ਮੰਨਦਾ। ਚੱਲ ਮੈਂ ਇਹਨੂੰ ਕੁੱਟਿਆ, ਇਹਨੂੰ ਮਾਰਿਆ, ਮੈਂ ਇਹਨੂੰ ਘਰੋਂ ਕੱਢਤਾ। ਉਸ ਤੋਂ ਬਾਅਦ ਕੀ ਕੀਤਾ, ਇੱਕ ਦਿਨ ਇਹ ਰਸੋਈ 'ਚ ਚਾਹ ਬਣਾ ਰਹੀ ਸੀ, ਮੈਂ ਜਾ ਕੇ ਦੇਖਿਆ, ਇਹਨੇ ਹੌਲੀ ਇੱਕ ਦਿਨ ਜ਼ਹਿਰ ਵਾਲੀ ਸ਼ੀਸ਼ੀ ਕੱਢੀ ਤੇ ਚਾਹ ਦੇ ਵਿੱਚ ਮਿਲਾਤੀ। ਮੈਂ ਕਿਹਾ ਚੱਲ ਦੇਖਦੇ ਆ ਕੀ ਕਰਦੀ ਹੈ ਕੀ ਨਹੀਂ, ਠੀਕ ਹੈ?
ਲੈ
ਇੱਥੇ ਮੈਂ ਤੇ ਮੇਰੀ ਮਾਂ ਬੈਠੇ ਸੀਗੇ, ਆਈ ਚਾਹ ਦੇ ਕੱਪ ਲਿਆ ਕੇ ਮੈਨੂੰ ਫੜਾ ਦਿੱਤੀ, ਠੀਕ ਹੈ?
ਹਾਏ,
ਜਦੋਂ ਮੈਂ ਦੇਖ ਲਿਆ, ਮੇਰੀ ਮਾਂ ਨੇ ਚਾਹ ਫੜ ਲਈ ਪੀਣ ਵਾਸਤੇ। ਜੇ ਸਰਪੰਚ ਸਾਹਿਬ ਮੇਰੀ ਮਾਂ ਚਾਹ ਪੀ ਲੈਂਦੀ, ਉੱਥੇ ਕੌਣ ਜ਼ਿੰਮੇਵਾਰ ਸੀਗਾ? ਠੀਕ ਹੈ? ਮੈਂ ਉਸ ਤੋਂ ਬਾਅਦ ਚਾਹ ਦਾ ਕੱਪ ਫੜ ਕੇ ਇਹਨੂੰ ਕਿਹਾ, ਮੈਂ ਕਿਹਾ ਚੱਲ ਤੂੰ ਪੀ ਕੇ ਦਿਖਾ ਜੇ ਤੂੰ ਵਾਲੀ ਸੱਚੀ ਹੈ। ਉੱਥੇ ਚਾਹ ਨਹੀਂ ਪੀਤੀ, ਕਿਉਂ ਨਹੀਂ ਪੀਤੀ? ਚਾਹ ਦੇ ਕੱਪ ਡੋਲ ਤੇ। ਫਿਰ ਦੱਸੋ ਕਿਉਂ ਨਹੀਂ ਪੀਤੀ ਇਹਨੇ ਚਾਹ?
ਚਲ ਹਾਂ ਭਾਈ, ਦੱਸੋ ਫਿਰ, ਤੁਸੀਂ ਚਾਹ ਪੀ ਲੈਂਦੇ ਉਦੋਂ।
ਮੇਰੀ ਗੱਲ ਸੁਣੋ ਜੀ, ਇਹ ਸਰਾਸਰ ਝੂਠ ਬੋਲੀ ਜਾਂਦੇ ਨੇ। ਇਹਨਾਂ ਨੂੰ ਸਿਰਫ ਨਾ ਮੈਨੂੰ ਘਰੋਂ ਕੱਢਣ ਦਾ ਬਹਾਨਾ ਚਾਹੀਦਾ ਸੀ, ਉਹ ਇਹਨਾਂ ਨੇ ਬਣਾ ਲਿਆ ਤੇ ਇਹਨਾਂ ਨੂੰ ਸਿਰਫ ਨਾ ਭੁਲੇਖਾ ਲੱਗਿਆ ਵੀ ਮੈਂ ਚਾਹ 'ਚ ਜ਼ਹਿਰ ਪਾ ਰਹੀ, ਹੋਰ ਕੋਈ ਗੱਲ ਨਹੀਂ।
ਚੱਲ
ਫਿਰ ਤੂੰ ਕਿਉਂ ਨਹੀਂ ਪੀਤੀ ਚਾਹ?
ਤੇ ਮੇਰਾ ਨਹੀਂ ਮਨ ਸੀ, ਨਹੀਂ ਪੀਤੀ ਮੈਂ ਚਾਹ। ਇਹ 'ਚ ਇਸ਼ੂ ਬਣਾਉਣ ਵਾਲੀ ਕਿੱਡੀ ਕੁ ਗੱਲ ਆ?
ਚੁੱਪ ਕਰ ਜਾ, ਬਾਲੇ ਝੂਠ ਨਾ ਬੋਲ।
ਚੱਲ ਕੋਈ ਨਹੀਂ, ਇਹਨਾਂ ਨੇ ਚੱਲ
ਉਦੋਂ ਮੌਕੇ ਤੇ ਤੂੰ ਸਾਰਾ ਕੁਝ ਮੰਨੀ ਆ ਮੇਰੇ ਕੋਲੇ, ਜਦੋਂ ਮੈਂ ਤੈਨੂੰ ਘਰੋਂ ਕੱਢਿਆ, ਮੇਰੇ ਦਿਮਾਗ 'ਚ ਫਰਕ ਨਹੀਂ।
ਮੈਂ ਕੋਈ ਨਹੀਂ ਮੰਨੀ ਹੈਗੀ, ਠੀਕ ਹੈ?
ਹਾਂ, ਝੂਠ ਨਾ ਬੋਲਣਾ ਨਾ।
ਝੂਠ ਨਾ ਬੋਲੋ ਮੇਰੇ ਨਾਲ।
ਚੱਲ ਤੂੰ ਚੁੱਪ ਕਰ।
ਸਰਪੰਚ ਸਾਹਿਬ, ਮਰੇ ਮੁੱਕਰੇ ਦਾ ਕੋਈ ਇਲਾਜ ਨਹੀਂ।
ਇਹਨਾਂ ਨੇ ਕੋਈ ਪ੍ਰੂਫ ਦਿੱਤਾ ਸਾਨੂੰ, ਤੁਸੀਂ ਵੀ ਕੋਈ ਪ੍ਰੂਫ ਦੇ ਦਿਓ।
ਹਾਂ
ਲੈ
ਅਸੀਂ ਕੀ ਪ੍ਰੂਫ ਦਈਏ? ਇਹਨਾਂ ਨੇ ਤੇ ਝੂਠੇ ਪ੍ਰੂਫ ਬਣਾ ਕੇ ਤੁਹਾਨੂੰ ਦਿਖਾਤੇ। ਸਾਡੀ ਉਹ ਗੱਲ ਨਹੀਂ ਨਾ ਹੈਗੀ ਵੀ ਅਸੀਂ ਝੂਠ ਬੋਲੀਏ।
ਸਰਪੰਚ ਸਾਹਿਬ, ਮੇਰੀ ਗੱਲ ਸੁਣ ਲਓ, ਠੀਕ ਹੈ? ਮੈਨੂੰ ਬਾਹਲੀਆਂ ਗੱਲਾਂ ਆਉਂਦੀਆਂ ਨਹੀਂ ਗੀਆਂ। ਮੈਂ ਲੈਣਾ ਇਸ ਜਨਾਨੀ ਤੋਂ ਤਲਾਕ, ਠੀਕ ਹੈ? ਸਾਡੀ ਨਹੀਂ ਨਿਭਦੀ ਤੇ ਜਿਹੜੀ ਗੱਲਬਾਤ ਹੈਗੀ ਆ, ਕਾਰਵਾਈ ਹੈਗੀ ਆ, ਆਪਾਂ ਤਾਂ ਪ੍ਰੂਫ ਲਿਜਾ ਕੇ, ਜੇ ਤੁਸੀਂ ਕਹਿੰਦੇ ਹੋ ਤਾਂ ਆਪਾਂ ਵਕੀਲ ਨੂੰ ਦਿਖਾ ਦਿੰਦੇ ਆ ਜਾ ਕੇ ਸਾਰਾ ਕੁਝ। ਉਹ ਫਿਰ ਉਹਨਾਂ ਨੇ ਆਪਦੀ ਕਾਰਵਾਈ ਤਾਂ ਕਰ ਹੀ ਲੈਣੀ ਹੈ।
ਉਹ ਤਾਂ ਕਰਨਗੇ ਫਿਰ ਆਪਦੀ
ਹਾਂ
ਮੈਂ
ਕਾਰਵਾਈ ਬਈ।
ਠੀਕ ਹੈ, ਜੇ ਰਾਜੀ ਬੰਦੇ ਦੇ ਨਾਲ ਪੰਚਾਇਤੀ ਆਪਣਾ ਸਹਿਮਤੀ ਦੇ ਨਾਲ ਤਲਾਕ ਦਿੰਦੀ ਆ, ਠੀਕ ਹੈ, ਤਾਂ ਉਸ ਹਿਸਾਬ ਨਾਲ ਇਹ ਤੋਂ ਸਾਈਨ ਕਰਵਾ ਦਿਓ ਲੈ ਜਾ ਕੇ।
ਤਾਂ ਤਲਾਕ ਤੈਨੂੰ ਦੇਣਾ ਨਹੀਂ ਲਾਡੀ, ਸਿੱਧੀ ਜੀ ਗੱਲ ਆ।
ਤੁਹਾਨੂੰ ਸਾਰੇ ਪ੍ਰੂਫ ਦਿਖਾ ਦੇ, ਤੁਹਾਡਾ ਨੰਬਰ ਦੇ ਦਿਓ ਮੈਨੂੰ, ਮੈਂ ਤੁਹਾਨੂੰ WhatsApp ਤੇ ਭੇਜ ਦਿੰਦਾ, ਠੀਕ ਹੈ? ਬਾਅਦ 'ਚ ਤੁਸੀਂ ਘਰੇ ਆ ਕੇ ਕੱਲੀ ਕੱਲੀ ਗੱਲ ਸੁਣ ਲਿਓ ਵੀ ਕੀ ਹੈ ਇਹਦੇ ਖਿਲਾਫ।
ਮੈਂ ਤਾਂ ਤਲਾਕ ਤੈਨੂੰ ਦਿੰਦੀ ਨਹੀਂ ਲਾਡੀ, ਸਿੱਧੀ ਜੀ ਗੱਲ ਹੈ। ਜੇ ਤਲਾਕ ਲੈਣਾ, ਮੈਂ ਤਾਂ ਇਸ ਘਰ ਚੋਂ ਅੱਧਾ ਹਿੱਸਾ ਲਵਾਂਗੀ, ਨਾਲੇ ਜ਼ਮੀਨ ਜਾਇਦਾਦ ਤੋਂ ਲਵਾਂਗੀ। ਸੁਣ ਗਈ ਗੱਲ?
ਕਿਉਂ, ਤੂੰ ਕੌਣ ਲੱਗਦੀ ਜ਼ਮੀਨ ਜਾਇਦਾਦ ਦੀ?
ਜ਼ਮੀਨ ਜਾਇਦਾਦ ਤੋਂ ਕਾਹਦੇ
ਕਿਉਂ
ਮੈਂ ਇਹਦੀ ਘਰ ਵਾਲੀ ਲੱਗਦੀ ਆ
ਬੇਸ ਤੇ ਲਏਂਗੀ?
ਨਾ
ਤੇ ਮੇਰੀ ਕੁੜੀ
ਨਹੀਂ, ਕਾਹਦੇ ਬੇਸ ਤੇ ਲਊਗੀ?
ਵਿਆਹ ਕੇ ਆਈ ਸੀ ਇਸ ਘਰੇ, ਉਦੋਂ ਤਾਂ ਮਿੰਨਤਾਂ ਕਰਦੇ ਸੀ ਵੀ ਇਹਦੇ ਮਨਿੰਦਰ ਦੇ ਕੁੜੀਆਂ ਹੋ ਗਈਆਂ, ਸਾਨੂੰ ਮੁੰਡਾ ਚਾਹੀਦਾ।
ਹੋਈ ਹੈ, ਠੀਕ ਹੈ?
ਤੇ ਫਿਰ ਸਾਨੂੰ ਪਤਾ ਸੀਗਾ ਵੀ ਇਹ ਸਿਰੀ ਨਾਲ ਮੂੰਹ ਕਾਲਾ ਕਰਦੀ ਫਿਰਦੀ ਆ।
ਹਾਂ
ਹੈ
ਕਿਉਂ, ਕੀ ਮੂੰਹ ਕਾਲਾ ਕੀਤਾ ਆ? ਜਿਹੜੇ ਤੁਸੀਂ ਝੂਠੇ ਲਾਉਨੇ ਨਾ ਇਲਜ਼ਾਮ ਮੇਰੀ ਧੀ ਤੇ, ਇਹ ਭੁਗਤਣੇ ਪੈਣਗੇ ਤੁਹਾਨੂੰ।
ਚੱਲ ਕੋਈ ਨਹੀਂ, ਥੋੜਾ ਰਹਿਓ। ਚੱਲ ਕੋਈ ਗੱਲ ਨਹੀਂ ਆਂਟੀ, ਤੁਸੀਂ ਵੀ ਚੁੱਪ ਕਰੋ।
ਹਾਂ ਨਾ ਪੁੱਤਾ, ਝੂਠਾ ਇਲਜ਼ਾਮ ਲਾਈ ਜਾਂਦਾ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ?
ਸਰਪੰਚ ਸਾਹਿਬ, ਹੁਣ ਇਹ ਦੋਨੇ ਮਾਵਾਂ ਧੀਆਂ ਹੁਣ ਸੱਚੀਆਂ ਬਣਦੀਆਂ ਨੇ।
ਹਾਂ ਆਹੋ, ਸੱਚੀਆਂ ਹੀ ਆ ਅਸੀਂ ਤਾਂ।
ਤੁਸੀਂ ਮੇਰੀ ਗੱਲ ਸੁਣ ਲਓ, ਠੀਕ ਹੈ? ਇਹਨੂੰ ਕਹਿ ਦਿਓ, ਮੇਰੀ ਤਾਂ ਜਮਾ ਲਾਸਟ ਗੱਲ ਹੈ।
ਵੀ ਆ ਸੱਚੀ ਆ, ਆ ਸੱਚੀ ਆ, ਸੀਰੀ ਨਾਲ ਗੱਲਾਂ ਤਾਂ ਇਹ ਕਰਦੀ ਆ।
ਹਾਂ, ਇਹ ਸੱਚੀ ਹੈ, ਕੋਈ ਗੱਲ ਨਹੀਂ। ਉਹ ਲੱਗ, ਜੇ ਤੁਸੀਂ ਇੰਨੇ ਸੱਚੇ ਹੋ ਨਾ ਤਾਂ ਇਹਨੂੰ ਕਹਿ ਦਿਓ ਜਵਾਕੜੀ ਦਾ ਡੀਐਨਏ ਕਰਵਾ ਕੇ ਲੈ ਕੇ ਆਵੇ।
ਇਲਜ਼ਾਮ ਮੇਰੀ ਧੀ ਤੇ ਲਾਉਂਦੇ ਹੋ। ਹਾਂ
ਜਾਓ, ਲੱਗ
ਹਾਂ,
ਕਰਵਾ ਲਓ, ਜੋ ਪੈਸੇ ਲਓ
ਜਾਓ ਪਤਾ।
ਕਿਉਂ ਕਰਾਵਾਂ ਮੈਂ?
ਕਰਵਾ ਲਓ।
ਹਾਂ,
ਹਾਂ
ਜਦੋਂ ਤੈਨੂੰ ਆਪ ਵਿਸ਼ਵਾਸ ਹੀ ਨਹੀਂ
ਕੋਈ ਨਾ, ਪੈਸੇ ਲਾ ਦਾਂਗੇ ਅਸੀਂ।
ਹਾਂ
ਹੈਗਾ ਵੀ ਕੁੜੀ ਕਿਹਦੀ ਹੈ ਕਿਹਦੀ ਨਹੀਂ।
ਹਾਂ ਫਿਰ
ਹਾਂ, ਦੇਖ ਤਾਂ ਸਹੀ, ਐਡੀ ਵੱਡੀ
ਲੱਗ ਜੂਗਾ ਪਤਾ।
ਚਲੋ ਟੈਸਟ ਕਰਵਾ ਕੇ ਤਾਂ ਫਿਰ ਪਤਾ ਲੱਗ ਹੀ ਜਾਊਗਾ,
ਗੱਲ ਕਹਿੰਦਾ ਸੋਹਣੇ ਲੱਗਦੇ ਹੋ।
ਬਾਲੀ।
ਤੁਹਾਨੂੰ ਕਾਹਦਾ ਡਰ ਹੈਗਾ?
ਸਰਪੰਚ ਸਾਹਿਬ, ਪੁੱਤ ਪਹਿਲਾਂ ਤਾਂ ਇਹਨਾਂ ਨੂੰ ਅਕਲ ਦੇਖ ਲੈ, ਐਡੀ ਵੱਡੀ ਗੱਲ ਕਹਿੰਦਾ ਸੋਹਣੀ ਲੱਗਦਾ ਇਹ।
ਹਾਂ
ਜਦੋਂ ਐਡਾ ਮੁੱਦਾ ਬਣ ਹੀ ਗਿਆ, ਫਿਰ ਤੁਸੀਂ ਮਾੜੇ ਮੋਟੇ ਟੈਸਟ ਕਰਵਾ ਲਓ, ਆਪਾਂ
ਹਾਂ
ਹਾਂ, ਬਸ
ਕਰਵਾ ਲੈਂਦੇ ਹਾਂ, ਕਿਹੜਾ ਆਪਣਾ।
ਸਰਪੰਚ ਸਾਹਿਬ, ਇੰਨੇ ਤਾਂ ਤੁਸੀਂ ਵੀ ਸਿਆਣੇ ਹੋ। ਮੈਂ ਕਿਸੇ ਦੇ ਇੱਧਰ ਨਾ ਖੇ ਨਹੀਂ ਖਾਂਦੀ ਫਿਰਦੀ, ਇਹਦੇ ਨਾਲ ਵਿਆਹੀ ਆ ਤੇ ਇਹਦੀ ਉਹ
ਹਾਂ,
ਜੇ ਸੱਚੀਆਂ ਡਰਦੀ ਕਿਉਂ ਐ?
ਕੁੜੀ ਆ।
ਚੱਲ ਮੇਰੇ ਨਾਲ ਚੱਲ, ਚੱਲਦੇ ਆਂ।
ਸੱਚੀ ਹੈ ਤਾਂ ਜਮਾਂ ਸੱਚੀ ਹੈ, ਪਰ ਤੁਸੀਂ ਸਾਰੇ ਝੂਠੇ ਹੋ। ਇਹ ਤੇਰਾ ਕਰਿਆ ਕਰਾਇਆ ਜਿਹੜਾ ਕੁਛ ਹੈਗਾ।
ਆਂਟੀ ਇੱਥੇ ਨਾ ਮੇਰਾ ਕਰਾ ਜਾ ਵਗ ਜਾਓ ਇੱਥੋਂ, ਕੋਈ ਨਾ
ਹਾਂ ਆਹੋ,
ਸਰਪੰਚ ਸਾਹਿਬ, ਇਹਨਾਂ ਨੇ ਤਾਂ
ਕੋਰਟ 'ਚ ਨਿਬੜ ਲਾਂਗੇ ਅਸੀਂ।
ਕੋਰਟ ਚ ਨਿਬੜ ਲਓ, ਐ ਨਹੀਂ ਫਿਰ ਕਿਹੜਾ ਛੁਡਾ ਛੁੱਟਦਾ
ਗੱਲ ਤਾਂ ਸੁਣੀ, ਤਾਈ ਦਾ ਅੱਜ ਤੱਕ ਅਸੀਂ ਇਹਨਾਂ ਨਾਲ ਗੱਲਬਾਤ ਨਹੀਂ ਕਰੀ ਕਦੇ।
ਕੋਈ ਜਿਵੇਂ ਸਾਡਾ ਸੁੱਟੂ
ਤੁਹਾਡਾ, ਜਿਵੇਂ ਤੁਸੀਂ ਕਹਿੰਦੇ ਹੋ। ਨਾਲੇ ਤਾਂ ਜ਼ਮੀਨ ਚੋਂ ਅੱਧ ਲਊ ਮੇਰੀ ਧੀ, ਨਾਲੇ ਘਰ ਚੋਂ ਅੱਧ ਲਊਗੀ।
ਨਾਲੇ ਲੈ ਕੇ ਦਿਖਾ ਦੇ ਕੋਈ ਨਾ, ਉੱਥੇ ਜਾ ਕੇ ਨਿਬੜਾਂਗੇ।
ਹਾਂ ਨਿਬੜ ਲਓ।
ਚੱਲ ਜਾਓ ਤੁਸੀਂ ਇੱਥੋਂ। ਹਾਂ
ਹਾਂ, ਬਾਲੇ ਹੁਸ਼ਿਆਰ ਬਣਦੇ ਨੇ।
ਸਰਪੰਚ ਸਾਹਿਬ, ਇਹਨਾਂ ਨੂੰ ਲੈ ਕੇ ਜਾਓ, ਇਹਨਾਂ ਨਾਲ ਅਸੀਂ ਗੱਲ ਕਰਕੇ ਤਾਂ ਹੀ ਰਾਜੀ ਨਹੀਂ। ਇਹ ਦੋਨੇ ਮਾਵਾਂ ਧੀਆਂ ਗੱਲ ਸੁਣਦੀਆਂ ਨਹੀਂ, ਠੀਕ ਹੈ? ਮੈਂ ਤੁਹਾਨੂੰ ਦੱਸਤਾ ਵੀ ਮੈਂ ਕਾਗਜ਼ ਇਹਨਾਂ ਦੇ ਘਰੇ ਭੇਜ ਚੁੱਕਿਆ। ਜਦੋਂ ਇਹ ਸਾਈਨ ਕਰ ਦੂਗੀ ਮੈਨੂੰ ਦੱਸ ਦਿਓ, ਮੈਂ ਤੁਹਾਡੇ ਕੋਲੋਂ ਆ ਕੇ ਕਾਗਜ਼ ਫੜ ਕੇ ਜਾਊਂਗਾ।
ਮੈਂ ਤਾਂ ਨਾ ਸਾਈਨ ਕਰਾਂ ਅੱਜ ਨਾ ਮੈਂ ਕਰਾਂ ਕੱਲ, ਮੈਂ ਤਾਂ ਤਲਾਕ ਲੈਂਦੀ ਨਹੀਂ ਤੇਰੇ ਤੋਂ।
ਮੈਂ ਇਹਨਾਂ ਦੇ ਮੂੰਹ ਲੱਗਣਾ ਵੀ ਨਹੀਂ ਪਸੰਦ।
ਕਰ ਲੈ ਜੋ ਹੁੰਦਾ ਤੇਥੋਂ।
ਸੋਨੂੰ ਆਈ ਆ ਵੀ ਐਂ ਤਲਾਕ ਹੋ ਜੂ, ਤੂੰ ਕਹਿ ਤਾ ਤੇ ਤਲਾਕ ਹੋ ਗਿਆ, ਐ ਨਹੀਂ ਹੁੰਦਾ ਬੱਚੂ।
ਵੀਰ ਜੀ, ਤੁਸੀਂ ਇਹਨਾਂ ਨੂੰ ਇੱਕ ਵਾਰੀ ਲੈ ਜਾਓ, ਕੋਈ ਗੱਲ ਨੀ, ਅਸੀਂ ਉੱਥੇ ਆਵਾਂਗੇ, ਅਸੀਂ ਬਹਿ ਕੇ ਤੁਹਾਡੇ ਨਾਲ ਗੱਲ ਕਰ ਲਾਂਗੇ, ਕੋਈ ਉੱਥੇ ਨਿਬੇੜ ਲਾਂਗੇ।
ਕੋਈ ਨਹੀਂ ਸਰਪੰਚ ਸਾਹਿਬ, ਮੈਂ ਵਕੀਲ ਨੂੰ ਲੈ ਕੇ ਆਉਂਗਾ।
ਉਹਨੇ ਕਿਹਾ ਆਪਦੇ ਪ੍ਰੂਫ ਇਕੱਠੇ ਕਰ ਲੈਣਾ, ਅਸੀਂ ਪ੍ਰੂਫ ਲੈ ਕੇ ਆਵਾਂਗੇ।
ਅਸੀਂ ਕਾਹਦਾ ਪ੍ਰੂਫ ਕਰੀਏ?
ਹਾਂਜੀ ਸਰਪੰਚ ਸਾਹਿਬ।
ਸਾਡੇ
ਹੋਰ।
ਬਾ ਕੋਈ ਨਹੀਂ, ਫਿਰ ਬਣਦੀ ਕਾਰਵਾਈ ਫਿਰ ਕਰ ਲੈਂਦੇ ਆ, ਕੋਈ ਗੱਲ ਨਹੀਂ
ਮਨ 'ਚ ਤਾਂ ਬੇਈਮਾਨਾ ਹੈ ਨਹੀਂ, ਤੁਹਾਡੇ ਮਨ 'ਚ
ਹਾਂ।
ਉਦੋਂ।
ਪੁੱਤ, ਇਹਨਾਂ ਦੇ ਮਨ 'ਚ ਬੇਈਮਾਨਾ ਤਾਂ ਇਹ ਪ੍ਰੂਫ ਉੱਥੇ ਝੂਠੀ ਗੱਲ ਬਣਾ ਲਈ, ਉੱਥੋਂ ਬਣਾ ਲਈ। ਸਾਡੇ ਮਨ 'ਚ ਤਾਂ ਹੈ ਨਹੀਂ, ਮੈਨੂੰ ਤਾਂ ਇਹ ਵੀ ਮੇਰੀ ਧੀ ਫਸਾਉਣੀ ਹੈ।
ਦੇਖੋ ਸਰਪੰਚ ਸਾਹਿਬ, ਇਹਦਾ ਪਿਓ ਹਜੇ ਤੱਕ ਵੀ ਜੇਲ੍ਹ 'ਚ ਬੈਠਾ ਹੈ, ਕੀ ਕਰਤੂਤਾ ਕਰਦਾ ਫਿਰਦਾ ਉਹ।
ਹਾਂ, ਸ਼ਰਮ ਨਹੀਂ ਆਉਂਦੀ।
ਕਦੇ ਤਾਂ ਭੁੱਕੀ ਦਾ ਕੇਸ ਪੈ ਜਾਂਦਾ, ਕਦੇ ਕਿਸੇ ਜਨਾਨੀ ਨੂੰ ਛੇੜ ਲਿਆ।
ਹਾਂ
ਆਪਦੇ ਤਾਂ ਇਹਨਾਂ ਦੇ ਲੱਛਣ ਮਾੜੇ, ਸਾਰਾ ਟੱਬਰ ਹੀ ਮਾੜਾ ਇਹਨਾਂ ਦਾ।
ਹਾਂ, ਉਹ ਬੁੜਾ ਹੋ ਰਿਹਾ। ਹਾਂ,
ਬੁਲਬੁਲ ਚੁੱਪ ਕਰ, ਤੇਰੀ ਗੁੱਤਨੀ ਝੱਟ ਪਾ ਲੂੰ ਮੈਂ ਜੇ ਮੇਰੇ ਪਿਓ।
ਤੇ ਗੱਲ ਤਾਂ ਹੁਣ ਸਾਰੀ ਪ੍ਰੂਫਾਂ ਤੇ ਖੜੀ ਆ ਨਾ। ਚਲੋ ਕੋਈ ਗੱਲ ਨਹੀਂ ਆਂਟੀ, ਕਿਹਨਾਂ ਚੁੱਪ ਕਰੋ, ਆਪਾਂ ਠੰਡੇ ਮਤੇ ਨਾਲ ਗੱਲ ਕਰਾਂਗੇ। ਕੋਈ ਨਹੀਂ ਬਾਈ, ਆਪਾਂ 4-5 ਦਿਨ ਲੇਟ ਰੱਖ ਲੈਂਦੇ ਆ, ਫਿਰ ਸਾਰੀ ਪੰਚਾਇਤ ਬਿਠਾ ਕੇ ਆਪਾਂ ਉਦੋਂ ਗੱਲਬਾਤ ਕਰ ਲਾਂਗੇ ਵੀ ਕੀ ਗੱਲਬਾਤ ਬਣਦੀ ਆ, ਤੇ ਜਿਹੜੀ ਵੀ ਬਣਦੀ ਕਾਰਵਾਈ ਹੋਈ ਉਹ ਆਪਾਂ ਫਿਰ ਉਦੋਂ ਕਰ ਲਾਂਗੇ, ਠੀਕ ਹੈ?
ਉਹੀ ਤਾਂ ਗੱਲ ਸਰਪੰਚ ਸਾਹਿਬ ਤੁਹਾਨੂੰ ਮੈਂ ਕਹੀ ਹੈ ਨਾ ਵੀ ਇਹਨਾਂ ਤੋਂ ਜਿਹੜੇ ਸਾਈਨ ਕਰਾਉਣੇ ਆ, ਕਾਗਜ਼ ਭੇਜੇ ਵੀ ਉਹਨਾਂ ਦੇ ਸਾਈਨ ਕਰਾ ਲਓ, ਜੇ ਮੰਨਦੀਆਂ ਤਾਂ ਠੀਕ ਹੈ, ਤੇ ਨਹੀਂ ਫਿਰ ਜਿਵੇਂ ਵਕੀਲ ਕਹੂਗਾ ਮੈਂ ਤਾਂ ਉਵੇਂ ਨਿਬੜੂੰਗਾ।
ਦੇਖ,
ਸਾਈਨ ਤਾਂ ਇਹ ਕਾਹਨੂੰ ਕਰਨੇ ਚੱਲ।
ਕੋਈ ਗੱਲ ਨਹੀਂ ਫਿਰ।
ਚਲੋ ਕੋਈ ਗੱਲ ਨਹੀਂ, ਤੁਸੀਂ 4 ਦਿਨ ਨੂੰ ਫੇਰ ਪੰਚਾਇਤ ਰੱਖ ਲਿਓ, ਕੋਈ ਚਾਰ ਬੰਦੇ ਤੁਸੀਂ ਲਿਆਓ, ਚਾਰ ਬੰਦੇ ਅਸੀਂ ਲਿਆਵਾਂਗੇ, ਗੱਲ ਕਰ ਲਾਂਗੇ।
ਹਾਂ
ਪਰ ਹੁਣ ਸਾਡੇ ਇੱਥੇ ਦਿਮਾਗ ਨਾ ਖਾਓ, ਠੀਕ ਨਾ? ਜਾਓ ਇੱਥੋਂ।
ਹਾਂ, ਦੇਖ ਜਿਆਦੇ ਦਿਮਾਗ ਵਾਲੀ ਨਾ, ਜਦੋਂ ਕੱਢੀ ਸੀ ਛਿੱਤਰ ਮਾਰ ਕੇ ਉਦੋਂ।
ਦੇਖ ਤਾਂ ਸਹੀ ਜ਼ੁਬਾਨ ਇਹਦੀ ਕਿਵੇਂ ਚੱਲਦੀ ਆ।
ਹਾਂ, ਇਹਦੇ ਕਰਕੇ।
ਹਾਂ,
ਤੁਸੀਂ ਉਹ ਗੱਲਾਂ ਤੋਂ ਕੀ ਲੈਣਾ ਹੈ? ਮੈਨੂੰ ਜੇ ਮੇਰੇ ਕੰਨ ਭਰੇ ਸੀ ਨੇ ਤਾਂ ਮੈਂ ਇਹਨੂੰ ਕੱਢਿਆ ਸੀਗਾ ਬਸ, ਹੁਣ ਇਹਨੂੰ ਵੀ ਕੱਢਤਾ ਫਿਰ
ਚੱਲ ਆਂਟੀ, ਪੁਰਾਣੀਆਂ ਗੱਲਾਂ ਛੱਡੋ।
ਆਪਦੀਆਂ ਕਰਤੂਤਾਂ ਨਿਕਲੀ ਸੀ, ਇਹਨੂੰ ਕੱਢਤਾ, ਇਹਨੂੰ ਤਾਂ ਇਹਨੇ ਕੁੱਤੇ ਲਵਾ ਕੇ ਕੱਢਤਾ। ਚੱਲ ਚੱਲੀਏ, ਬਣਦੇ ਦੇਖ ਕੀ ਹੈ।
ਲਵਾ ਤਾਂ ਨਾਲੇ ਸਰਪੰਚ ਸਾਹਿਬ ਠੀਕ ਹੈ, ਚੱਲ ਜਾਓ
ਕੋਰਟ 'ਚ ਨਿਬੜਾਂਗੇ ਹੁਣ ਤਾਂ।
ਚੱਲ ਕੋਈ ਨਹੀਂ, ਕੋਈ ਨਹੀਂ।
ਸਰਪੰਚ ਸਾਹਿਬ ਸਿੱਧੀ।
ਜੇ ਤੇਰੇ ਮਨ 'ਚ ਇਹ ਨਾ ਹੋਵੇ ਨਾ ਵੀ ਛੱਡ ਦੂਗੀ ਇਹ ਕੁਛ, ਕੁਛ ਨਹੀਂ ਛੱਡਦੀ, ਦੇਖੀ ਤਾਂ ਲੈ।
ਕੋਈ ਗੱਲ ਨਹੀਂ, ਸਾਨੂੰ ਸਰਪੰਚ ਸਾਹਿਬ ਨਾਲ ਗੱਲ ਕਰ ਲੈਣ ਦਿਓ, ਤੁਸੀਂ ਜਾਓ, ਆਦਾ ਰੌਲਾ ਨਾ ਪਾਓ।
ਹਾਂ, ਬਣਾ ਲੈ, ਸਰਪੰਚ ਵੀ ਸਾਡਾ ਹੀ ਹੈ।
ਹਾਂ ਸਰਪੰਚ ਸਾਹਿਬ, ਪਤਾ ਕੀ ਗੱਲ ਹੈ, ਇਹ ਹੈਗਾ ਸਾਰਾ ਜ਼ਮੀਨ ਦਾ ਰੌਲਾ, ਠੀਕ ਹੈ।
ਠੀਕ ਹੈ।
ਜਿਹੜੀ ਗੱਲ ਮੈਂ ਤੁਹਾਨੂੰ ਦੱਸੀ ਹੈ, ਵੀਡੀਓ ਮੈਂ ਤੁਹਾਨੂੰ ਭੇਜ ਦਿੰਦਾ, ਠੀਕ ਹੈ। ਇਹਦੀ ਉਹ ਮੁੰਡੇ ਨਾਲ ਗੱਲਬਾਤ ਸੀਗੀ ਤੇ ਸਾਰਾ ਜ਼ਮੀਨ ਦਾ ਲਾਲਚ ਸੀ ਇਹਨਾਂ ਨੂੰ, ਉਹ ਸਾਰਾ ਕੁਝ ਉਹਨੇ ਕਬੂਲਿਆ ਹੋਇਆ, ਠੀਕ ਹੈ। ਜਵਾਕੜੀ ਵੀ ਉਹਨਾਂ ਦੀ ਆ, ਹਜੇ ਤਾਂ ਅਸੀਂ ਭਲਾ ਮਾਨਸੀ ਦੇ ਨਾਲ ਉਹਦੀ ਜਵਾਕੜੀ ਪਾਲੀ ਜਾਂਦੇ ਹਾਂ, ਠੀਕ ਹੈ। ਉਹ ਵੀ ਮੇਰੀ ਘਰ ਵਾਲੀ ਨੇ।
ਮੈਨੂੰ ਤਾਂ ਉਹਨਾਂ ਨੇ ਕੋਈ ਇਹ ਗੱਲ ਦੱਸੀ ਨਹੀਂ ਨਾ, ਮੈਨੂੰ ਤਾਂ ਇਕੱਲੇ ਐਂ ਕਿਹਾ ਸੀ ਵੀ ਮੇਰੀ ਜਵਾਕੜੀ ਹੋ ਗਈ, ਉਹ ਮੁੰਡਾ ਭਾਲਦੇ ਸੀਗੇ ਬਾਈ, ਇਹ ਗੱਲ ਕਰਕੇ ਕਹਿੰਦੇ ਮੈਨੂੰ ਉਹਨੇ ਘਰੋਂ ਕੱਢਤਾ ਲੜ ਕੇ।
ਹਾਂ ਤੇ ਹਾਂ ਉਹ ਜਵਾਕੜੀ ਤਾਂ ਹੁਣ ਸਾਡੇ ਕੋਲ ਹੀ ਆ, ਅਸੀਂ ਸਾਰੇ ਟੈਸਟ ਵਗੈਰਾ ਕਰਾਈ ਬੈਠੇ ਹਾਂ, ਸਾਰਾ ਕੁਝ ਸਾਨੂੰ ਪਤਾ ਹੀ ਹੈ। ਪਰ ਗੱਲ ਕੀ ਹੈਗਾ ਵੀ ਮੈਂ ਇਹਦੇ ਕਰਕੇ ਸਿਰਫ ਇਹ ਕਹਿੰਦੀ ਵੀ ਆਪਾਂ ਜਵਾਕ ਤੇ ਕਹਿਰ ਨਹੀਂ, ਕਿਉਂਕਿ ਉਹਨੇ ਤਾਂ ਜੰਮਦੀ ਸਾਰੀ ਜਵਾਕੜੀ ਉਹਨੂੰ ਦੇਤੀ ਸੀਗੀ, ਠੀਕ ਹੈ।
ਠੀਕ ਹੈ।
ਅਸੀਂ ਤਾਂ ਫਿਰ ਵੀ ਰੱਬ ਦੀ, ਇਹਦਾ ਰੱਬ ਦੀ ਰੂਹ ਹੀ ਹੈ, ਠੀਕ ਹੈ।
ਹਾਂ, ਇਹ ਤਾਂ ਗੱਲ ਹੈ,
ਇਹਦੇ ਕਹਿਣ ਤੇ ਮਤਲਬ ਕਿ ਚੱਲੀ ਜਾਂਦਾ ਗਾ, ਜਿਵੇਂ ਚੱਲੀ ਜਾਂਦਾ ਸਿਸਟਮ, ਜੇ ਇਹਨਾਂ ਦੇ ਹਿਸਾਬ ਨਾਲ ਚੱਲੀਏ ਤਾਂ ਕਦੋਂ ਦੇ ਅੱਡ ਹੋਏ ਹੁੰਦੇ ਸਰਪੰਚ ਸਾਹਿਬ।
ਇਹ ਤਾਂ ਗੱਲ ਹੈਗੀ ਆ।
ਹਾਂ
ਚਲੋ ਕੋਈ ਨੀ, ਠੰਡੇ ਮਤੇ ਨਾਲ ਆਪਾਂ ਗੱਲਬਾਤ ਕਰਦੇ ਆਂਗੇ।
ਹਾਂ,
ਕੋਈ ਗੱਲ ਨੀ, ਤੁਸੀਂ ਪਤਾ ਕਰਾ ਲੈਣ ਦਾ ਸਬੂਤ ਦਿਓ ਸਾਨੂੰ, ਕੋਈ ਗੱਲ ਨੀ, ਸਾਰੀ ਗੱਲ ਆ ਹੀ ਜਾਊਗੀ ਸਾਹਮਣੇ, ਸਬੂਤ ਅਸੀਂ
ਹਾਂ
ਸਾਡੇ ਕੋਲ ਤਾਂ ਸਾਰਿਆਂ ਨਾਲੋਂ ਵੱਡਾ ਸਬੂਤ ਜਵਾਕੜੀ ਪਈ ਹੈ ਜੀ, ਠੀਕ ਹੈ।
ਦੇਵਾਂਗੇ। ਹੂੰ,
ਜੇ ਇਹਨਾਂ ਕੋਲੇ ਕੋਈ ਸਬੂਤ ਹੈਗਾ ਤਾਂ ਦਿਖਾ ਦਿਓ, ਠੀਕ ਹੈ।
ਹਾਂ, ਸਹੀ ਗੱਲ ਆ।
ਜਿਵੇਂ ਹੈਗਾ ਇਸ ਤਾਂ ਤਲਾਕ ਲੈਣਾ, ਸਿੱਧੀ ਜੀ ਗੱਲ ਇਹ ਆ, ਆਪਣਾ ਤਾਂ ਬਸ ਮਤਾ ਪਾਸ ਹੀ ਹੈ।
ਚਲੋ ਦੇਖਦੇ ਜੇ ਘਰ ਬਾਰ ਦਾ ਕਾਹਨੂੰ ਐਵੇਂ।
ਹਾਂ ਨਹੀਂ ਨਹੀਂ, ਘਰ ਨਹੀਂ ਵਸਾਉਣਾ ਸਰਪੰਚ ਸਾਹਿਬ, ਮੇਰੇ ਕੋਲ ਤਾਂ ਮੇਰੀ ਘਰ ਵਾਲੀ ਹੈਗੀ ਹੈ।
ਚਲੋ ਕੋਈ ਗੱਲ ਨਹੀਂ, ਫਿਰ ਦੇਖਦੇ ਆ ਕੀ ਗੱਲਬਾਤ ਬਣਦੀ ਹੈ।
ਹਾਂ ਠੀਕ ਹੈ ਸਰਪੰਚ ਸਾਹਿਬ, ਹਾਂ ਓਕੇ ਜੀ।
ਚਲੋ ਠੀਕ ਆ, ਓਕੇ। ਚਲੋ ਸਤਿ ਸ਼੍ਰੀ ਅਕਾਲ ਜੀ।
ਠੀਕ ਹੈ ਭਾਈ। ਵੇਖੋ ਤਾਂ ਸਹੀ ਕਿਵੇਂ ਰੌਲਾ ਪਾ ਕੇ ਗਈਆਂ।
ਚੱਲ ਕੋਈ ਗੱਲ ਨਹੀਂ, ਠੀਕ ਹੈ। ਤੈਨੂੰ ਪਤਾ ਤਾਂ ਹੈ ਬਾਅਦ ਚ ਸੇਕ ਲੱਗਦਾ ਹੀ ਹੁੰਦਾ, ਜਦੋਂ ਹੁਣ ਉਹਨੂੰ ਪਤਾ ਲੱਗ ਗਿਆ ਨਾ ਸਾਰਾ ਕੁਝ ਵੀ ਜਾਂਦਾ ਹੱਥ ਦੇ ਵਿੱਚੋਂ, ਤਾਂ ਮੱਚਦੀਆਂ।
ਜੇ ਇਹਨੇ ਸਾਈਨ ਨਾ ਕੀਤੇ ਨਾ ਪੇਪਰਾਂ ਤੇ, ਫੇਰ ਤਲਾਕ ਨਹੀਂ ਹੁੰਦਾ। ਨਾਲੇ ਜਿਹੜੀ ਅੱਧ ਦੀ ਗੱਲ ਕਰਦੀ ਹੈ ਨਾ, ਤੇ ਜੇ ਇਹਨੇ ਕੋਈ ਉੱਥੇ ਝੂਠੇ ਆਪਣੇ ਤੇ ਇਲਜ਼ਾਮ ਲਾ ਕੇ ਅੱਧ ਲੈ ਲਿਆ ਫੇਰ ਆਪਣੇ ਤੋਂ।
ਅੱਧ ਕਿਵੇਂ ਲੈ ਜੂਗੀ ਜਦੋਂ ਆਪਾਂ ਉੱਥੇ ਮੂਹਰੇ ਕੁੜੀ ਨੂੰ ਪੇਸ਼ ਕਰਤਾ, ਅੱਧ ਕਿਵੇਂ ਲੈ ਜੂਗੀ? ਇਹ ਗੱਲਾਂ ਭੁੱਲ ਜਾਣ ਇਹ। ਅੱਧ ਤਾਂ ਹਜੇ ਤੱਕ ਕਾਲਾ ਨਹੀਂ ਲਿਜਾ ਸਕਿਆ, ਇਹ ਲੈ ਜੂਗੀ ਅੱਧ।
ਚਲੋ, ਠੀਕ ਹੈ।
ਪਾਣੀ ਦਾ ਘੁੱਟ ਲਿਆ ਦੇ ਜਾ।